ਪਿਛਲੇ ਵਲੌਗ 'ਚ ਤੁਸੀਂ ਸਾਨੂੰ ਦੇਖਿਆ ਸੀਗਾ ਰੋਮ, ਤੇ ਉੱਥੋਂ 700-800 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਅਸੀਂ ਪਹੁੰਚ ਗਏ ਹਾਂ ਨਾਰਥ ਇਟਲੀ ਦੇ ਵਿੱਚ। ਤੇ ਇਹ ਪਹਾੜਾਂ ਦੇ ਵਿੱਚ ਵਸਿਆ ਹੋਇਆ ਛੋਟਾ ਜਿਹਾ ਇੱਕ ਸ਼ਹਿਰ ਹੈਗਾ।
ਤੇ ਜਿਹੜਾ ਇਹ ਸ਼ਹਿਰ ਹੈ, ਇਹ ਤਿੰਨ ਦੇਸ਼ਾਂ ਦੇ ਵਿਚਾਲੇ ਪੈਂਦਾ। ਇਹਦੇ ਇੱਕ ਪਾਸੇ ਸਵਿਟਜ਼ਰਲੈਂਡ ਤੇ ਇੱਕ ਪਾਸੇ ਆਸਟਰੀਆ ਤੇ ਨਾਲ ਇਟਲੀ ਦੇ ਨਾਲ ਪੈਂਦਾ।
ਤੇ ਵੈਸੇ ਅਸੀਂ ਖੜੇ ਇਸ ਵਕਤ ਇਟਲੀ ਦੇ ਵਿੱਚ ਆ।
ਇਟਲੀ ਦੇ ਵਿੱਚ, ਹਾਂਜੀ।
ਤੇ ਜਿਹੜਾ ਇਹ ਸ਼ਹਿਰ ਹੈ, ਇਹਦੀ ਖਾਸ ਗੱਲ ਇਹ ਹੈ ਕਿ ਇਹ ਟੈਕਸ ਫ੍ਰੀ ਹੈਗਾ। ਤੇ ਦੂਜਾ ਇਹ ਹੈ, ਦੋਨੇ ਬਾਰਡਰ ਸਵਿਟਜ਼ਰਲੈਂਡ ਤੇ ਆਸਟਰੀਆ ਦੇ, ਜਿਵੇਂ ਖੁਸ਼ੀ ਨੇ ਦੱਸਿਆ, ਨੇੜੇ ਪੈਂਦੇ ਆ। ਅੱਜ ਦੇ ਵਲੌਗ 'ਚ ਤੁਹਾਨੂੰ ਸਾਰਾ ਅਸੀਂ ਸ਼ਹਿਰ ਘੁਮਾਵਾਂਗੇ, ਜਿੰਨਾ ਇਹ ਟੈਕਸ ਫ੍ਰੀ ਸਿਟੀ ਹੈ, ਕਿਉਂ ਹੈ, ਉਹਦੇ ਬਾਰੇ ਗੱਲਾਂ ਬਾਤਾਂ। ਤੇ ਦੂਜਾ ਅਸੀਂ ਤੁਹਾਨੂੰ ਮਤਲਬ ਬਾਰਡਰ ਦਿਖਾਵਾਂਗੇ ਕਿ ਜਿਹੜੇ ਯੂਰਪ ਦੇ ਬਾਰਡਰ, ਹਾਂਜੀ,
ਯੂਰਪ ਦੇ ਬਾਰਡਰ ਆ ਉਹ ਕਿਸ ਤਰ੍ਹਾਂ ਦੇ ਹੁੰਦੇ ਆ, ਕਿੰਨੀ ਕੁ ਮਤਲਬ ਉਹ ਆ ਸਖਤਾਈ ਆ।
ਕਿੰਨੀ ਕੁ ਸਖਤਾਈ ਹੁੰਦੀ ਹੈ, ਹਨਾ।
ਹਾਂ,
ਤੇ ਸਾਨੂੰ ਇੱਥੇ ਘੁਮਾਉਣ ਦੇ ਲਈ ਲੈ ਕੇ ਆਏ ਨੇ ਬਾਈ ਬਲਜੀਤ। ਹਾਂਜੀ, ਸਵਾਗਤ ਹੈ ਤੁਹਾਡਾ।
ਹੋਰ ਭਾਜੀ ਕਿੱਦਾਂ, ਠੀਕ ਠਾਕ?
ਹਾਂਜੀ, ਬਹੁਤ ਵਧੀਆ, ਠੀਕ ਠਾਕ, ਸ਼ੁਕਰੀਆ।
Welcome ਤੁਹਾਡਾ ਬਹੁਤ ਬਹੁਤ ਇੱਥੇ ਲਵੀਨੀਆ 'ਚ ਵੀ। ਹਾਂਜੀ,
ਤੇ ਇਹਨਾਂ ਨੂੰ ਤੁਸੀਂ ਪਹਿਲਾਂ ਦੇਖਣਾ, ਜਿੱਦਣ ਆਪਾਂ ਪਹਿਲੇ ਦਿਨ ਮਿਲੇ ਸੀ, ਉਦੋਂ ਬਾਅਦ 'ਚ ਦੁਬਾਰੇ ਮੁਲਾਕਾਤ ਅੱਜ ਹੋਈ ਹੈ।
ਮੁਲਾਕਾਤਾਂ ਆਪਣੀਆਂ ਹੁੰਦੀਆਂ ਰਹਿੰਦੀਆਂ ਨੇ।
ਹਾਂਜੀ,
ਹਾਂਜੀ, ਤੇ ਨਾਲ ਆਪਣੇ ਨੇ
ਤੇ ਨਾਲ ਬਾਈ ਇਹਨਾਂ ਦੇ ਬ੍ਰਦਰ ਨੇ, ਇਹਨਾਂ ਦਾ ਨਾਮ ਹੈ, ਹਾਂਜੀ,
ਮਾਸੀ ਦਾ ਮੁੰਡਾ ਬਲਜੀਤ ਦੇ ਮਾਸੀ ਦਾ ਮੁੰਡਾ, ਬਲਜੀਤ ਦੇ ਮਾਸੀ ਦਾ ਮੁੰਡਾ।
ਬਲਜੀਤ ਦੀ ਮਾਸੀ ਦਾ ਮੁੰਡਾ।
ਹਾਂ, ਬਲਜੀਤ ਦੀ ਮਾਸੀ ਦਾ ਮੁੰਡਾ, ਕਜ਼ਨ ਬ੍ਰਦਰ ਜਿੱਦਾਂ ਕਿ ਤੁਸੀਂ ਕਹਿ ਸਕਦੇ ਆ ਇਟਲੀ ਵਾਲੇ।
ਹਾਂਜੀ, ਕਜ਼ਨ ਬ੍ਰਦਰ ਕਹਿ ਦਈਏ। ਹਾਂਜੀ ਹਾਂਜੀ, ਹੋਰ ਭਾਜੀ ਵਧੀਆ ਲੱਗਿਆ ਆਣ ਕੇ?
ਵਧੀਆ ਜੀ। ਹਾਂਜੀ, ਇਹ ਦੋਵੇਂ ਸਾਡੇ ਨਾਲ ਆਏ ਆ ਜੀ, ਤੇ ਦੋਵੇਂ ਅੱਜ ਸਾਨੂੰ ਸ਼ਹਿਰ ਘੁਮਾਉਣਗੇ।
ਸਫ਼ਰ ਕਿੱਦਾਂ, ਵਧੀਆ ਰਿਹਾ?
ਬਲਜੀਤ ਬਾਈ ਨੇ ਇਹ ਸ਼ਹਿਰ ਬਾਰੇ ਸਾਨੂੰ ਦੱਸਿਆ ਸੀ ਕਿ ਬੜਾ ਸੋਹਣਾ ਹੈ, ਕਿ ਤੁਹਾਡੇ ਦੇਖਣ ਵਾਲਾ ਹੈਗਾ। ਜੇ ਮੌਸਮ ਦੀ ਗੱਲ ਕਰੀਏ, ਕਾਫੀ ਜ਼ਿਆਦਾ ਠੰਡ ਹੈਗੀ ਪੂਰੇ ਇਟਲੀ ਨਾਲੋਂ। ਅਸੀਂ ਤਾਂ ਖਾਸ ਕਰ ਰੋਮ ਵਾਲੇ ਪਾਸੇ ਆਏ ਹਾਂ, ਉੱਥੇ ਵਾਹਵਾ ਗਰਮੀ ਸੀਗੀ। ਇੱਥੇ ਉਹ ਪਹਾੜਾਂ ਦੇ ਉੱਪਰ ਦੇਖੋ ਬਰਫ਼ ਵੀ ਪਈ ਦਿਖਦੀ ਹੈ, ਤੇ ਫੁੱਲ ਬਹੁਤ ਸੋਹਣੇ ਖਿੜੇ ਹੋਏ ਆ ਯਾਰ। ਆਹ ਰੁੱਤ ਦਾ ਸਪੈਸ਼ਲ ਖਾਸ ਕਰਕੇ ਘੁੰਮਣ ਵਾਲੀ ਹੈ, ਪੂਰੇ ਸਵਿਟਜ਼ਰਲੈਂਡ ਦੀ ਵੀ ਤੇ ਖਾਸ ਕਰਕੇ ਇਟਲੀ ਦੇ, ਨਾਰਥ ਇਟਲੀ ਦੇ ਵੀ। ਤੇ ਅਸੀਂ ਪਹਿਲਾਂ ਚੱਲਦੇ ਹਾਂ ਉਹ ਪੈਟਰੋਲ ਪੰਪ ਤੇ, ਤੇ ਉੱਥੇ ਤੁਹਾਨੂੰ ਨਾਲੇ ਪ੍ਰਾਈਸ ਵਗੈਰਾ ਦਿਖਾਉਣੇ ਆ। ਜਿਵੇਂ ਤੁਹਾਨੂੰ ਦੱਸਿਆ ਟੈਕਸ ਫ੍ਰੀ, ਇੱਥੇ ਪ੍ਰਾਈਸ ਘੱਟ ਹੈ, ਹਨਾ। ਤੇ ਬਾਕੀ ਮੈਨੂੰ ਲੱਗਦਾ ਖੁਸ਼ੀ ਟੈਂਪਰੇਚਰ ਕਿੰਨਾ ਸੀਗਾ ਜੀ? ਖੁਸ਼ੀ 12 13, 13 ਕੁ ਡਿਗਰੀ ਟੈਂਪਰੇਚਰ ਹੈ।
12-13 ਸੀ।
ਸਵੇਰ ਦੇ 10, 10:30, 11 ਵਜੇ ਹੋਏ ਹੈਗੇ।
ਮਤਲਬ ਥੋੜੀ ਥੋੜੀ ਝਲਕ ਹੈ ਜਿਹੜੀ ਉਹ ਸਵਿਟਜ਼ਰਲੈਂਡ ਵਰਗੀ ਉਹ ਦੇ ਰਿਹਾ, ਜਿਵੇਂ ਘਰਾਂ ਦਾ ਡਿਜ਼ਾਈਨ ਹੋ ਗਿਆ, ਉਦਾਂ ਹੀ ਠੰਡ ਹੈ, ਮੌਸਮ ਟੈਂਪਰੇਚਰ ਉਦਾਂ ਦਾ ਹੀ ਹੋ ਗਿਆ ਜਮਾਂ।
ਤੇ ਆਲਾ ਦੁਆਲਾ ਵੀ ਸਾਰਾ ਉਵੇਂ ਦਾ ਪਹਾੜ ਆ, ਥੋੜੀ ਥੋੜੀ ਬਰਫ਼ ਆ ਨਾ ਪਹਾੜਾਂ ਦੇ।
ਹਾਂਜੀ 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 ਹਾਂਜੀ, ਚਲੋ।
ਚਲੀਏ ਜੀ, ਚਲੋ ਜੀ, ਹੁਣ ਅਸੀਂ ਪਹਿਲਾਂ ਚੱਲਦੇ ਹਾਂ।
Thank you. ਮੈਨੂੰ ਤਾਂ ਇਸੇ
ਗੱਡੀਆਂ ਇੱਥੇ ਰੁਕ ਜਾਂਦੀਆਂ, ਮੈਨੂੰ ਤਾਂ ਅਸੀਂ ਕਾਰ ਨਾ ਆ ਜੇ।
ਮੈਨੂੰ ਵੀ ਇਦਾਂ ਸੀ ਵੀ ਕ੍ਰੋਸਿੰਗ ਤਾਂ ਹੈ ਨਹੀਂ।
ਤੇ ਆ ਪੰਪ ਤੇ ਤੁਹਾਨੂੰ ਤੇਲ ਦਾ ਪ੍ਰਾਈਸ ਦਿਖਾ ਦਈਏ। ਤੇ ਇੱਥੇ 121 ਨੂੰ ਆ ਤੇਲ, ਉਹ 1.21 ਯੂਰੋ ਨੂੰ। ਐਸੇ ਬਾਈ ਜੀ ਕੀ ਪ੍ਰਾਈਸ ਹੈਗਾ ਆਪਣੇ ਦਾ ਪੈਟਰੋਲ ਦਾ, ਮਤਲਬ ਪੂਰੇ?
ਭਾਜੀ ਉੱਥੇ ਆਪਣੇ ਇਟਲੀ ਦੇ ਵਿੱਚ ਤਾਂ ਹੈਗਾ ਵਾ 180, 190, 2 ਨੂੰ ਵੀ ਹੈਗਾ, 210 ਨੂੰ ਵੀ ਹੈਗਾ ਵਾ।
ਅੱਛਾ ਜੀ,
ਤੇ ਇੱਥੇ ਦੇਖ ਲਓ ਕਿੰਨੇ ਨੂੰ, 138 ਨੂੰ ਪੈਟਰੋਲ ਆ ਜੀ।
ਮਤਲਬ 1 ਯੂਰੋ ਦਾ ਫਰਕ ਹੈ।
ਹਾਂਜੀ ਹਾਂਜੀ ਹਾਂਜੀ, ਤਕਰੀਬਨ ਤਕਰੀਬਨ ਜਾਂ 1 ਜਾਂ 50 ਸੈਂਟ ਜਾਂ 70-80 ਸੈਂਟ ਦਾ ਹੈਗਾ ਫਰਕ।
ਇੰਨਾ ਫਰਕ ਕਾਹਤੋਂ ਆ ਮਤਲਬ ਸਰ?
ਭਾਜੀ ਕਿਉਂਕਿ ਇਹ ਨਾ ਡਿਊਟੀ ਫ੍ਰੀ ਸ਼ਹਿਰ ਆ ਯੂਰਪ ਦਾ ਹੀ।
ਅੱਛਾ, ਪੂਰੇ ਯੂਰਪ ਦਾ?
ਪੂਰੇ ਯੂਰਪ ਦਾ ਮੰਨ ਲਓ ਤੁਸੀਂ ਸਾਰੇ।
ਹਾਂਜੀ।
ਇੱਥੇ ਤੁਹਾਨੂੰ ਹਰੇਕ ਚੀਜ਼ ਤੇ ਟੈਕਸ ਨਹੀਂ ਮਿਲੂਗਾ, ਬਿਨਾਂ ਟੈਕਸ ਹੀ ਹੈ ਜੀ।
ਅੱਛਾ ਜੀ।
ਹਾਂਜੀ, ਜੋ ਮਰਜ਼ੀ ਅੰਦਰ ਸ਼ਾਪਿੰਗ ਕਰੋ।
ਮਤਲਬ ਜੋ ਮਰਜ਼ੀ ਆਪਾਂ ਸ਼ਹਿਰ 'ਚ ਅੰਦਰ ਦੇਖਾਂਗੇ, ਜੋ ਮਰਜ਼ੀ ਲੈ ਲਾਂਗੇ, ਹਨਾ?
ਹਾਂਜੀ ਹਾਂਜੀ, ਡਿਊਟੀ ਫ੍ਰੀ ਹੈ ਜੀ।
ਠੀਕ ਹੈ ਜੀ।
ਜੀ ਜੀ।
ਸ਼ਹਿਰ ਦਾ ਨਾਮ ਤੁਹਾਨੂੰ ਦੱਸ ਦਈਏ ਤੇ ਇਹਦਾ ਨਾਮ ਹੈਗਾ ਲਵੀਨੀਓ ਤੇ ਤਿਰਾਨੋ ਹੈ ਇੱਕ ਇਟਲੀ ਦਾ ਸ਼ਹਿਰ ਛੋਟਾ ਜਿਹਾ ਹੋਰ, ਤੇ ਉੱਥੋਂ ਸਵਿਟਜ਼ਰਲੈਂਡ ਨੂੰ ਟ੍ਰੇਨਸ ਵੀ ਚੱਲਦੀਆਂ ਵੈਸੇ। ਤੇ ਅਸੀਂ ਸੋਚ ਰਹੇ ਹਾਂ ਹੁਣ ਵੀ ਸਵਿਟਜ਼ਰਲੈਂਡ ਵੀ ਯਾਰ ਨਾਲ ਘੁੰਮ ਹੀ ਲਈਏ, ਹਨਾ, ਕਿਉਂਕਿ ਜਦੋਂ ਆਹ ਆਲਾ ਦੁਆਲਾ ਇੰਨਾ ਸੋਹਣਾ ਇਹ ਸ਼ਹਿਰ ਦਾ, ਸਵਿਟਜ਼ਰਲੈਂਡ ਦਾ ਮੈਨੂੰ ਲੱਗਦਾ ਵਾਕਈ ਸੋਹਣਾ ਹੋਊਗਾ। 3-4 ਦਿਨ ਸਾਡਾ ਹੁਣੇ ਹੁਣੇ ਪਲਾਨ ਬਣਿਆ ਵੀ 3-4 ਦਿਨ ਸਵਿਟਜ਼ਰਲੈਂਡ ਲਾ ਕੇ ਚੱਲੀਏ।
ਕਿਉਂਕਿ ਜਦੋਂ ਆਪਾਂ ਪਹਿਲਾਂ ਗਏ ਸੀ ਨਾ, ਉਦੋਂ ਥੋੜਾ ਜਿਹਾ ਵਿੰਟਰ ਸੀਗਾ ਔਰ ਮੱਚਿਆ ਮੱਚਿਆ ਜਿਹਾ ਘਾਹ ਸੀਗਾ ਹੁਣ।
ਵਿੰਟਰ ਸੀਗੀ ਮਤਲਬ, ਤੇ ਕਿਉਂਕਿ ਉਦੋਂ ਵਿੰਟਰ ਦੇ ਕਰਕੇ ਨਾ ਸਾਰਾ ਬਰਫ਼ ਪਈ ਹੋਈ ਸੀਗੀ, ਘਾਹ ਘੂ ਇੰਨਾ ਹੈ ਨਹੀਂ ਸੀਗਾ।
ਹੂੰ।
ਤੇ ਹੁਣ ਤਾਂ ਤੁਸੀਂ ਦੇਖ ਲਓ ਕਿੰਨਾ ਵਧੀਆ ਗਰੀਨਰੀ ਹੈ, ਹਨਾ।
ਹਰੇ ਵਾਈ ਤੇ ਫੁੱਲ। ਹੂੰ।
ਤੇ ਫਿਲਹਾਲ ਅੱਜ ਅੰਦਰ ਆ ਗਲੀਆਂ, ਅੰਦਰ ਗਲੀ ਜਾਂਦੀ ਹੈ ਪਿੰਡ ਨੂੰ, ਤੇ ਇਹ ਪਿੰਡ 'ਚ ਪਹਿਲਾਂ ਗੇੜੇ ਦਿੰਨੇ ਅੰਦਰਲੇ ਪਾਸੇ ਤੇ ਸਾਰਾ ਤੁਹਾਨੂੰ ਦਿਖਾਉਨੇ ਆ, ਤੇ ਨਾਲ ਨਾਲ ਸਵਿਟਜ਼ਰਲੈਂਡ ਦਾ ਵੀ ਪਲਾਨ ਕਰਦੇ ਆ। ਇੱਥੋਂ ਤਾਂ ਦੇਖੋ ਬਿਲਕੁਲ ਸ਼ਹਿਰ ਨਹੀਂ ਲੱਗਦਾ, ਪਿੰਡ ਲੱਗਦਾ ਹੈਗਾ। ਇੰਨੀ ਕੁ ਸ਼ਾਂਤੀ ਆ ਯਾਰ, ਪਤਾ ਨਹੀਂ ਟੂਰਿਸਟ ਵੀ ਘੱਟ ਆਉਂਦੇ ਆ ਘੁੰਮਣ ਨੂੰ, ਹਨਾ, ਲੋਕ ਵੀ ਸ਼ਾਇਦ ਘੱਟ ਰਹਿੰਦੇ ਹੋਣਗੇ ਇੱਥੇ।
ਲੋਕ ਵੀ ਘੱਟ ਰਹਿੰਦੇ ਆ ਨਾ।
ਤੇ ਠੰਡ ਵਾਹਵਾ ਹੈਗੀ, ਹਵਾ ਬਹੁਤ ਚੱਲ ਰਹੀ ਹੈਗੀ। ਤੇ ਪਿੰਡ ਦੇ ਜਿਵੇਂ ਖੁਸ਼ੀ ਨੇ ਪਹਿਲਾਂ ਤੁਹਾਨੂੰ ਦੱਸਿਆ ਸੀ ਨਾ ਵੀ ਸਵਿਟਜ਼ਰਲੈਂਡ ਨਾਲ ਦੇ ਘਰ, ਅਸੀਂ ਪਹਿਲਾਂ ਸਵਿਟਜ਼ਰਲੈਂਡ ਘੁੰਮੇ ਹੋਏ ਆ, ਇਸੇ ਕਰਕੇ ਵਾਕਈ ਉਵੇਂ ਲੱਗ ਰਿਹਾ। ਆਹ ਦੇਖੋ ਪਿੰਡਾਂ ਦਾ ਜਿਹੜੇ ਬਾਰ ਕੈਫੇ ਬਣੇ ਹੋਏ ਆ ਇੱਥੇ, ਉਹ ਵੀ ਇਸ ਤਰ੍ਹਾਂ ਲੱਕੜ ਦੇ ਪੁਰਾਣੇ ਪੁਰਾਣੇ ਘਰ ਆ, ਹਨਾ। ਤੇ ਆਹ ਲੋਕ ਘਰਾਂ ਨੇ।
ਆਹ ਦੇਖੋ, ਮੈਂ ਕਿਹਾ ਨਹੀਂ ਸੀ ਵੀ ਹੁਣ ਫੁੱਲ ਖਿੜ ਜਾਣਗੇ।
ਹਾਂਜੀ ਹਾਂਜੀ,
ਆਹ ਦੇਖੋ, ਖਿੜੇ ਪਏ ਆ ਫੁੱਲ ਹੁਣ, ਗ੍ਰੀਨਰੀ।
ਉਹਦਾ ਮਹੀਨਾ ਨਾ ਹੁਣ ਮਤਲਬ ਮਈ ਜੂਨ ਦੇ ਮਹੀਨੇ, ਜੁਲਾਈ ਤੱਕ।
ਆਪਾਂ ਨੂੰ ਪਿਛਲੀ ਵਾਰੀ ਨਹੀਂ ਮਿਲੇ ਸੀ ਨਾ ਫੁੱਲ ਕਿਤੇ ਵੀ।
ਹਾਂਜੀ, ਜੂਨ ਦੇ ਮਹੀਨੇ ਤੱਕ ਇਦਾਂ ਹੀ ਰਹਿਣਗੇ।
ਹੂੰ।
ਆ ਜਿਹੜੇ ਹੁਣ ਤੁਹਾਨੂੰ ਅਸੀਂ ਅੱਗੇ ਦਿਖਾਉਣ ਜਾ ਰਹੇ ਹਾਂ, ਇਹ ਮੇਨ ਸਟਰੀਟ ਹੈਗੀ ਇਹ ਸ਼ਹਿਰ ਦੀ, ਮਤਲਬ ਇੱਕੋ ਹੀ ਸਟਰੀਟ ਹੈ ਇਹ ਮੇਨ। ਇੱਥੇ ਥੋੜ੍ਹੀ ਜਿਹੀ ਰੌਣਕ ਹੈਗੀ ਆ, ਹਨਾ।
ਆ ਟੂਰਿਸਟ ਨੇ ਇੱਥੇ ਵੀ ਜ਼ਿਆਦਾ।
ਹਾਂਜੀ, ਵੈਸੇ ਤਾਂ ਜਿਵੇਂ ਇਹਨੂੰ ਤਿੰਨ ਕੰਟਰੀ ਪੈਂਦੇ ਆ, ਤਿੰਨ ਕੰਟਰੀ ਦੇ ਵਿਚਾਲੇ ਹੋਣ ਕਰਕੇ ਸ਼ਾਇਦ ਸਾਰੇ ਕਿਤੋਂ ਟੂਰਿਸਟ ਤਾਂ ਆਉਂਦੇ ਹੋਣਗੇ ਸ਼ਹਿਰ ਨੂੰ ਘੁੰਮਣ ਜਾਂ ਦੇਖਣ, ਹਨਾ। ਤੇ ਬਾਕੀ ਖੁਸ਼ੀ ਆ ਵੀ ਚੀਜ਼ਾਂ ਦੇ ਪ੍ਰਾਈਸ ਦੇਖਦੇ ਆ ਆਪਾਂ ਵੀ ਵਾਕਈ ਫਰਕ ਹੈ।
ਹਾਂਜੀ, ਆਪਾਂ ਨੂੰ ਕੰਪੇਅਰ ਤਾਂ ਕਰਨਾ ਚਾਹੀਦਾ ਹੈ ਨਾ।
ਹਾਂਜੀ, ਜਿਵੇਂ ਇਲੈਕਟ੍ਰੋਨਿਕ ਲੈਂਦੇ ਆ ਬਲਜੀਤ ਬਾਈ ਕੁਛ ਹੋਰ ਆ ਕੁਛ ਵੀ ਜਿਵੇਂ ਅਸੀਂ ਬਾਈ ਕਰਾਂਗੇ, ਕਿਸੇ ਚੀਜ਼ ਤੇ ਵੀ ਟੈਕਸ ਨਹੀਂ?
ਹਾਂਜੀ, ਉਹਨਾਂ ਤੇ ਵੀ ਟੈਕਸ ਹੈ ਨਹੀਂਗਾ। ਹਾਂਜੀ ਹਾਂਜੀ, ਕਿਸੇ ਵੀ ਚੀਜ਼ ਤੇ ਟੈਕਸ ਨਹੀਂ ਹੈਗਾ।
ਅੱਛਾ
ਜੀ ਜੀ ਜੀ, ਕੋਈ ਵੀ ਚੀਜ਼ ਲੈ ਲਓ ਤੁਸੀਂ।
ਕੋਈ ਵੀ ਚੀਜ਼ ਜ਼ਿਆਦਾਤਰ ਆਪਣੇ ਇੰਡੀਅਨ ਬੰਦੇ ਸੈਂਟੀ ਲੈ ਕੇ ਜਾਂਦੇ ਆ।
ਅੱਛਾ ਜੀ,
ਹਾਂਜੀ, ਉਹਨਾਂ ਦੇ ਫਿਰ
ਸੈਂਟਰ ਤੇ ਦਾਰੂ
ਦਾਰੂ, ਹਾਂ ਦਾਰੂ।
ਆ
ਦਾਰੂ ਵੀ, ਹਾਂਜੀ, ਉਹ ਵੀ ਟੈਕਸ ਫ੍ਰੀ ਹੈ।
ਦਾਰੂ ਵੀ ਲੈ ਕੇ ਜਾਂਦੇ ਆ।
ਹਾਂਜੀ,
ਆਹ ਦੇਖਿਓ, ਇੱਥੇ ਲਿਖਿਆ ਹੋਇਆ।
ਪਰ ਇੱਕ ਇੱਕ ਜਣਾ ਲੈ ਕੇ ਜਾ ਸਕਦਾ, ਜਿੱਦਾਂ ਜੇ ਮੈਂ ਇਕੱਲਾ ਆਇਆ ਫਿਰ ਮੈਂ ਇੱਕ ਚੀਜ਼ ਲੈ ਕੇ ਜਾ ਸਕਦਾ।
ਲੀਟਰ ਲੀਟਰ ਦੀ।
ਜੇ ਤੁਸੀਂ ਦੋ ਜਣੇ ਆ ਫਿਰ ਦੋ ਚੀਜ਼ਾਂ ਲੈ ਕੇ ਜਾ ਸਕਦੇ, ਵੱਧ ਨਹੀਂ, ਕਿਉਂਕਿ ਬਾਰਡਰ ਤੇ ਚੈੱਕ ਬਹੁਤ ਕਰਦੇ ਆ ਨਾ।
ਮਤਲਬ ਇੱਕ ਜਣਾ ਇੱਕੇ ਚੀਜ਼ ਲੈ ਕੇ ਜਾ ਸਕਦਾ ਹੈ।
ਤੇ ਚੈੱਕ ਕਰਦੇ, ਇੱਕ ਹੀ ਚੀਜ਼ ਲੈ ਜਾ ਸਕਦਾ, ਵਾਧੂ ਨਹੀਂ ਲੈ ਸਕਦਾ।
ਜਿਵੇਂ ਇੱਥੇ ਟੈਕਸ ਫ੍ਰੀ ਹੈ, ਨਹੀਂ ਤਾਂ ਲੋਕ ਉਦਾਂ ਹੀ ਝੋਲੇ ਭਰ ਭਰ ਲੈ ਜਾਣ ਫਿਰ।
ਹਾਂਜੀ ਹਾਂਜੀ, ਉੱਦਾਂ ਹੀ ਝੋਲੇ ਝੋਲੇ ਭਰ ਭਰ ਕੇ ਲੈ ਜਾ।
ਹਾਂ
ਆਹ ਦੇਖੋ ਰਿਪਨ, ਇੱਥੇ ਲਿਖਿਆ ਵੀ ਹੋਇਆ ਵੀ ਆਲ ਆਈਫੋਨ 450 ਯੂਰੋ ਦੇ ਨੇ, 449।
ਹਾਂਜੀ। ਅੱਛਾ,
ਸਟਾਰਟ, ਹਾਂਜੀ, IPhone start.
ਆਹ ਦੇਖੋ।
ਹਾਂਜੀ, ਆਈਫੋਨ ਇੰਨੇ ਤੋਂ ਸਟਾਰਟ ਹੈ, 449 ਯੂਰੋ ਤੋਂ, ਹਨਾ?
ਹੂੰ।
ਹਾਂ, ਵੈਸੇ ਉੱਥੇ ਕਿੰਨੇ ਦਾ ਹੁਣ ਆਪਾਂ ਨੂੰ ਪ੍ਰਾਈਸ ਨਹੀਂ ਪਤਾ ਨਾ।
ਮੈਨੂੰ ਪਤਾ ਨਹੀਂ ਹੈਗਾ
ਜਿਵੇਂ ਬਾਈ ਬਲਜੀਤ ਬਾਈ, ਜਿਵੇਂ ਅਸੀਂ ਤਾਂ ਟੂਰਿਸਟ ਆ ਇੱਥੇ ਆਏ ਹੋਏ, ਅਸੀਂ ਤਾਂ ਸਮਾਨ ਵਾਹਵਾ ਲੈ ਕੇ ਜਾ ਸਕਦੇ ਹਾਂ ਜੇ ਸ਼ਾਪਿੰਗ ਕਰਨੀ ਹੋਵੇ ਕਿ ਨਹੀਂ?
ਜੀ। ਹਾਂਜੀ, ਨਹੀਂ ਪਰ ਲਿਜਾ ਮਿਸਕ ਦੋ, ਇੱਕ ਤੁਸੀਂ ਚੀਜ਼ ਲੈ ਜਾ ਸਕਦੇ, ਇੱਕ ਭੈਣ ਜੀ, ਜਾਂ ਦੋ ਦੋ ਚੀਜ਼ਾਂ ਲੈ ਜਾ ਸਕਦੇ ਤੁਸੀਂ ਬਸ।
ਇੱਕ ਇੱਕ ਹੀ ਆ।
ਨਹੀਂ, ਇਹ ਰੂਲ ਸਿਟੀਜ਼ਨ ਵਾਸਤੇ ਹੈ ਜਾਂ ਫਿਰ ਮਤਲਬ
ਦੋ ਵੀ ਹੋ ਸਕਦੇ।
ਸਾਰਿਆਂ ਵਾਸਤੇ ਆ।
ਸਾਰਿਆਂ?
ਸਾਰਿਆਂ ਵਾਸਤੇ ਹੈ ਜੀ, ਸਾਰਿਆਂ ਵਾਸਤੇ।
ਅੱਛਾ।
ਹਾਂਜੀ, ਲਿਜਾਣ ਨੂੰ ਤਾਂ ਭਾਵੇਂ ਜਿੰਨਾ ਮਰਜ਼ੀ ਲੈ ਜਾਓ, ਪਰ ਰਾਹ 'ਚ ਚੈਕਿੰਗ ਹੋ ਗਈ, ਉਹਨਾਂ ਨੇ ਫਾਈਨ ਕਰਨਗੇ ਤੇ ਸਮਾਨ ਵੀ ਰੱਖ ਸਕਦੇ ਤੁਹਾਡਾ।
ਮੈਕਸਿਮਮ ਦੋ ਵੀ ਹੋ ਸਕਦੇ, ਦੋ ਚੀਜ਼ਾਂ।
ਗਲੀਆਂ ਦੇਖੋ ਯਾਰ, ਕਿਤੋਂ ਕਿਤੋਂ ਤਾਂ ਨਾ ਯਕੀਨ ਨਹੀਂ ਹੁੰਦਾ ਦੇਖ ਕੇ, ਐ ਲੱਗਦਾ ਵਾਕਈ ਵੀ ਸੱਚੀ ਅੱਖਾਂ, ਖੁੱਲੀਆਂ ਅੱਖਾਂ ਨਾਲ, ਮਤਲਬ ਵੀ ਸੱਚੀ 'ਚ ਇਹ ਚੀਜ਼ ਦੇਖ ਰਹੇ ਹਾਂ, ਐ ਲੱਗਦਾ ਜਾਂ ਸਿਨਰੀ ਆ, ਭੁਲੇਖੇ ਪੈਂਦੇ ਆ।
ਜਾਂ ਸੀਨਰੀ ਆ ਕੋਈ।
ਖੁਸ਼ੀ, ਮੈਨੂੰ ਲੱਗਦਾ ਸਵਿਟਜ਼ਰਲੈਂਡ ਵਾਕਈ ਇਹਨਾਂ ਦਿਨਾਂ 'ਚ ਬੜਾ ਸੋਹਣਾ ਹੋਣਾ,
ਫਿਰ ਆਪਾਂ ਨੂੰ ਜਾਣਾ ਚਾਹੀਦਾ ਰਿਪਨ, ਦੇਰ ਨਹੀਂ ਕਰਨੀ ਚਾਹੀਦੀ ਹੁਣ।
ਮੈਨੂੰ ਵੀ ਐਦਾਂ ਲੱਗਦਾ। ਆਹ ਦੇਖੋ ਯਾਰ ਸਾਹਮਣੇ, ਕਿਆ ਬਾਤ ਹੈ। ਵੀਜ਼ਾ ਤਾਂ ਆਪਣੇ ਕੋਲੇ ਪਈ ਆ ਖੁਸ਼ੀ,
ਹੂੰ।
ਸਾਡੇ ਕੋਲ ਪੂਰੇ ਯੂਰਪ ਦੀ ਵੀਜ਼ਾ ਪਿਆ ਹਜੇ ਆਹ ਸਾਲ ਦੇ ਬਿਲਕੁਲ ਅਖੀਰ ਤੱਕ, ਸ਼ਾਇਦ ਇੱਕ ਦਿਨ ਪਹਿਲਾਂ ਵੀ ਦੱਸਿਆ ਸੀਗਾ। ਤੇ ਜਿੱਥੇ ਜੀ ਕਰਦਾ ਅਸੀਂ ਉੱਥੇ ਜਾ ਸਕਦੇ ਹਾਂ ਹੁਣ ਆਹ ਸਾਲ 'ਚ।
ਮੈਂ ਤਾਂ ਆਪ ਕਹਿੰਦੀ ਰਿਪਨ, ਇੱਥੇ ਨੇੜੇ ਤਾਂ ਪੈਂਦਾ ਹੀ ਆਪਾਂ ਨੂੰ, ਜਮਾਂ ਦੇ ਨੇੜੇ।
ਹਾਂਜੀ, ਥੋੜ੍ਹਾ ਜਿਹਾ ਤੁਹਾਨੂੰ ਨਾ ਅੱਗੇ ਜਾ ਕੇ ਦਿਖਾਉਣਾ, ਆਹ ਦਰਖਤਾਂ ਦੇ ਇੱਧਰਲੇ ਪਾਸੇ ਕਿੰਨੀ ਗ੍ਰੀਨਰੀ ਆ। ਮੈਨੂੰ ਲੱਗਦਾ ਕੈਫੇ ਰੈਸਟੋਰੈਂਟ ਵਗੈਰਾ ਹੋਣੇ ਆ, ਬੰਦ ਹੋਇਆ ਹੋਇਆ ਹੈਗਾ ਹੁਣ।
ਓਪਨ ਨਹੀਂ ਹੋਇਆ ਹਜੇ। ਸ਼ਾਮ ਨੂੰ ਖੋਲਦੇ ਆ ਰਿਪਨ ਜ਼ਿਆਦਾਤਰ ਇੱਥੇ।
ਹਾਂਜੀ, ਇੱਧਰ ਨੂੰ ਦੇਖੋ, ਕਿਤੇ ਕਿਤੇ ਨਾ ਬਰਫ਼ ਵੀ ਪਈ ਹੋਈ ਹੈ ਥੋੜ੍ਹੀ ਥੋੜ੍ਹੀ।
ਹੂੰ।
ਉਹ ਦੇਖੋ ਬਰਫ਼ ਪਈ ਹੋਈ, ਉਹ ਤਾਂ ਆਏਗੀ ਕਿਉਂਕਿ ਤਾਜ਼ੀ ਬਰਫ਼ ਬਾਈ ਹੁਣੀ ਕਹਿੰਦੇ ਪੈਂਦੀ ਰਹਿੰਦੀ ਹੈ। ਇਹ ਪਿੰਡ ਦੇਖੋ ਬੈਕ ਸਾਈਡ ਆ, ਛੋਟਾ ਜਿਹਾ ਪਿੰਡ ਹੈ, ਜਮੀ ਜਮੀ ਛੋਟਾ ਜਿਹਾ ਬਸ। ਆਹ ਦੇਖੋ ਉੱਥੇ ਖਤਮ ਹੋ ਜਾਂਦਾ, ਇੱਕੋ ਹੀ ਮੇਨ ਸਟਰੀਟ ਹੈਗੀ। ਤੁਹਾਨੂੰ ਇੱਧਰਲੇ ਪਾਸੇ ਵੀ ਥੋੜ੍ਹਾ ਜਿਹਾ ਦਿਖਾ ਦੇਣਾ। ਇਹ ਸ਼ਾਇਦ ਮੇਲਾ ਮੂਲਾ ਕੁਛ ਨਾ ਕੁਛ ਲੱਗਿਆ ਹੋਊਗਾ ਐਡਾ ਹੈਗਾ। ਬੰਦੇ ਦੀ ਨਾ ਯਾਰ ਲਾਈਫ ਇਸੇ ਹਿਸਾਬ ਦੀ ਹੋਣੀ ਚਾਹੀਦੀ ਆ, ਕੋਈ ਰੋਕ ਟੋਕ ਨਹੀਂ ਹੋਣੀ ਚਾਹੀਦੀ ਕਿਤੇ ਵੀ ਜਾਣ ਦੀ, ਜਿੱਥੇ ਤੁਹਾਡਾ ਦਿਲ ਕਰੇ ਵੀ ਅਸੀਂ ਆਹ ਦੇਸ਼ ਜਾਣਾ ਹੈ ਨਾ, ਇੰਨੀ ਆਜ਼ਾਦੀ ਹੋਣੀ ਚਾਹੀਦੀ ਹੈ ਬੰਦੇ ਨੂੰ। ਵੈਸੇ ਚਲੋ ਹੁਣ ਤਾਂ ਸਾਡੇ ਕੋਲ ਤਾਂ ਵੀਜ਼ੇ ਪਏ ਆ, ਵੀਜ਼ੇ ਹੈਗੇ ਆ, ਤੇ ਅਸੀਂ ਇਹ ਗੱਲ ਓਵਰਆਲ ਜਰਨਲ ਗੱਲ ਕਰ ਰਹੇ ਹਾਂ ਵੀ ਜਿੱਥੇ ਬੰਦੇ ਦਾ ਦਿਲ ਕਰੇ, ਧਰਤੀ ਪੂਰੀ ਖੁੱਲ੍ਹੀ ਹੋਣੀ ਚਾਹੀਦੀ ਹੈ ਜਿੱਥੇ ਜੀ ਕਰੇ, ਹੈ ਨਾ।
ਪਰ ਆਪਾਂ ਸਾਰਿਆਂ ਦੀ ਗੱਲ ਕਰ ਰਹੇ ਹਾਂ।
ਨਹੀਂ ਤੁਸੀਂ ਇਹ ਮੰਨੋ ਵੀ ਇੱਕ ਤਰ੍ਹਾਂ ਦੀ ਕੈਦ ਨਹੀਂ ਲੱਗਦੀ ਹੈਗੀ, ਬੰਦੇ ਦਾ ਮਨ ਯਾਰ ਕਿਤੇ ਜਾਣ ਨੂੰ ਕਰਦਾ ਵੀ ਮੈਂ ਇੱਥੇ ਜਾਣਾ ਹੈ ਨਾ, ਪਰ ਉਹਦੇ ਲਈ ਪਾਸਪੋਰਟ, ਵੀਜ਼ਾ, 100 ਝੰਜਟ, ਆਹ ਕਰੋ ਆਹ ਕਰੋ, ਹੈ ਨਾ। ਤੇ ਹੁਣ ਜਿਵੇਂ ਸਾਡਾ ਇਹਨੂੰ ਦੇਖ ਕੇ ਸਵਿਟਜ਼ਰਲੈਂਡ ਜਾਣ ਨੂੰ ਜੀ ਕਰਨ ਲੱਗ ਗਿਆ, ਤੇ ਮਨ ਆਇਆ ਵੀ ਇੱਥੇ ਚੱਲੀਏ ਤਾਂ ਚਲੋ ਚੱਲੀਏ।
ਜੀ ਭਾਜੀ, ਆ ਜਾਓ ਤੁਸੀਂ, ਇਟਲੀ ਤੋਂ ਘੁੰਮ ਹੀ ਰਹੇ ਆ ਨਾ 10-12 ਦਿਨਾਂ ਤੋਂ। ਆ ਲਓ, ਤੁਹਾਨੂੰ ਉੱਥੇ ਦੇ ਪ੍ਰਾਈਸ ਦਿਖਾਉਂਦੇ, ਗਰੋਸਰੀ ਦੀ ਸ਼ਾਪ ਤੇ ਜਾਂ ਕਿਸੇ ਸ਼ਾਪ ਤੇ ਜਾਂਦੇ ਆਪਾਂ ਤੇ ਰੇਟ ਦਿਖਾਉਂਦੇ ਆ, ਤੇ ਫਿਰ ਤੁਹਾਨੂੰ ਦੱਸਦੇ ਕੀ ਕੀ
ਹਾਂਜੀ। ਅੱਛਾ ਜੀ।
ਖਾਣ ਪੀਣ ਨੂੰ ਵੀ ਬਹੁਤ ਸਸਤਾ ਇੱਥੇ ਜਿੱਦਾਂ,
ਫਰਕ ਹੈ ਰੇਟਾਂ ਦਾ।
ਅੱਛਾ, ਵੀ ਖਾਣ ਪੀਣ ਨੂੰ ਵੀ ਸਸਤਾ।
ਖਾਣ ਪੀਣ ਨੂੰ ਵੀ ਬਹੁਤ ਸਸਤਾ ਇੱਥੇ।
ਹਾਂਜੀ ਹਾਂਜੀ, ਸਾਰਾ ਕੁਝ ਹੀ ਆ।
ਅੱਛਾ ਅੱਛਾ, ਕੁੱਲ ਚੀਜ਼ ਦਾ ਫਰਕ ਆ ਮਤਲਬ।
ਜੀ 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 ਜੀ
ਫੁੱਲ ਚੀਜ਼ ਦਾ, ਹਰੇਕ ਚੀਜ਼ ਦਾ।
ਜੀ ਜੀ, ਟੋਟਲ ਹੀ ਆ, ਕਿਉਂਕਿ ਇਹਨਾਂ ਨੂੰ ਆਪ ਵੀ ਸਸਤਾ ਮਿਲਦਾ ਵਾ ਤੇ ਫਿਰ ਵੇਚਣੀ ਵੀ ਸਸਤੀ ਆ।
ਹਾਂਜੀ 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 ਹਾਂਜੀ
ਜੀ ਜੀ ਜੀ, ਆ ਜਾਓ, ਤੁਹਾਨੂੰ ਦਿਖਾਉਂਦੇ ਸ਼ਾਪ।
ਹਾਂਜੀ।
ਅੱਜ ਦਾ ਰੈਸਟੋਰੈਂਟ ਆ, ਰੈਸਟੋਰੈਂਟ
ਇਹਦਾ ਬਾਰ ਆ ਹਨਾ, ਰੈਸਟੋਰੈਂਟ ਤੇ।
ਹਾਂਜੀ, ਇਹ ਰੈਸਟੋਰੈਂਟ ਜੀ।
ਆਹ ਦੇਖੋ ਜੀ, ਇਹ ਉਹ ਜਿਹੇ ਹੁੰਦੇ ਇੱਥੇ ਬਾਰ।
ਦੇਖੀ, ਇਟਲੀ ਦੇ ਵਿੱਚ ਕੈਫੇ ਰੈਸਟੋਰੈਂਟ ਨਹੀਂ ਬੋਲਦੇ, ਬਾਰ ਹੀ ਬੋਲਦੇ ਆ। ਮਤਲਬ ਉਹ ਜਦੋਂ ਅਸੀਂ ਸ਼ੁਰੂ ਸ਼ੁਰੂ ਚ ਆਏ ਸੀ, ਸਾਨੂੰ ਵੀ ਐਂ ਲੱਗਦਾ ਸੀ ਵੀ ਹਰੇਕ ਵਾਰੀ ਕਹਿੰਦੇ ਨੇ ਵੀ ਇੱਕ ਇੱਕ ਮਿੰਟ ਮੈਂ ਬਾਰ ਤੇ ਜਾ ਆਵਾਂ। ਅਸੀਂ ਸੋਚਦੇ ਸੀ ਵੀ ਇੰਨੀ ਦਾਰੂ ਪੀਂਦੇ ਆ ਵੀ ਵਾਰ-ਵਾਰ ਬਾਰ ਤੇ ਜਾਣਾ, ਬਾਰ ਤੇ ਜਾਣਾ।
ਹਾਂਜੀ
ਫਿਰ ਸਾਨੂੰ ਸਮਝ ਆਇਆ ਵੀ ਬਾਰ ਤੇ ਜਾਣਾ ਮਤਲਬ ਕੌਫੀ ਪੀ ਆਵਾਂ ਹੁੰਦਾ।
ਹਾਂਜੀ, ਇੱਥੇ ਕੈਫੇ ਨਹੀਂ ਤੁਹਾਨੂੰ ਲੱਭਣਗੇ।
ਹਾਂ, ਬਾਰ ਬਾਰ ਲਿਖਿਆ।
ਇੱਥੇ ਉਹ ਦੇਖੋ, ਕਿਤੇ ਕੈਫੇ ਨਹੀਂ ਲਿਖਿਆ, ਇੱਥੇ ਲਿਖਿਆ ਬਾਰ ਰੈਸਟੋਰੈਂਟ ਤੇ। ਇਹਦੇ ਵਿੱਚ ਦਾਰੂ ਵੀ ਮਿਲਦੀ ਹੋਊ, ਕੌਫੀ ਵੀ, ਦੋਨੇ ਚੀਜ਼ਾਂ ਹੀ ਮਿਲਦੀਆਂ।
ਫਿਰ ਜਦੋਂ ਤੁਸੀਂ ਆਓਗੇ, ਤੁਸੀਂ ਵੀ ਇਹ ਗੱਲ ਦੀ ਮਿਸਅੰਡਰਸਟੈਂਡਿੰਗ ਨਾ ਕਰਿਓ ਵੀ ਬਾਰ ਤੇ ਚੱਲੇ, ਪਤਾ ਨਹੀਂ ਕਿੱਥੇ ਚੱਲੇ ਨੇ।
ਹਾਂਜੀ, ਤੇ ਹੁਣ ਅਸੀਂ ਇੱਕ ਗਰੋਸਰੀ ਦਾ ਜਿਹੜਾ ਸਟੋਰ ਆ, ਬਾਈ ਹੁਣ ਕਹਿੰਦੇ ਅੱਗੇ ਆ ਗਰੋਸਰੀ ਸਟੋਰ।
ਇੱਕ ਹੀ ਆ ਭਾਜੀ ਮਾਰਕੀਟ ਇੱਥੇ ਅੰਦਰ।
ਅੱਛਾ, ਪੂਰੇ ਮਾਰਕੀਟ 'ਚ ਇੱਕੋ ਹੀ ਹੈ, ਇੱਕੋ ਹੀ ਆ ਕਹਿੰਦੇ ਸਟੋਰ ਇੱਥੇ ਗਰੋਸਰੀ ਦਾ।
ਹਾਂਜੀ ਹਾਂਜੀ,
ਜ਼ਿਆਦਾਤਰ ਨਾ ਅਸੀਂ ਦੇਖ ਰਹੇ ਹਾਂ, ਮਤਲਬ ਸਾਈਕਲ ਬਹੁਤ ਲੋਕ ਯੂਜ਼ ਕਰ ਰਹੇ ਆ ਇਹ ਪਿੰਡ 'ਚ। ਪਤਾ ਨਹੀਂ ਕਾਰਾਂ ਕੂਰਾਂ ਅਲਾਊਡ ਨਹੀਂ ਹੈਗੀਆਂ, ਵੈਸੇ ਕਾਰਾਂ ਆਉਂਦੀਆਂ ਤਾਂ ਹੋਣੀਆਂ। ਤੇ ਆਹ ਖੁਸ਼ੀ, ਸਵਿਟਜ਼ਰਲੈਂਡ ਦਾ ਨਾਮ ਲਿਆ, ਗਾਵਾਂ ਆ ਗਈਆਂ, ਸਵਿਸ ਵਾਲੀਆਂ ਗਾਵਾਂ। ਇਹਦੇ ਟੱਲੀ ਬੜੀ ਸਵਿਟਜ਼ਰਲੈਂਡ ਦੀ ਬੜੀ ਮਸ਼ਹੂਰ ਹੁੰਦੀ ਸੀ।
ਆਪਾਂ ਲੈ ਕੇ ਜਾਣੀ ਆ ਰਿਪਨ ਇਹ।
ਐਤਕੀ ਆਹ ਟੱਲੀ ਅਸੀਂ ਘਰੇ ਲੈ ਕੇ ਜਾਣੀ ਆ, ਪਿਛਲੀ ਵਾਰੀ ਸਾਡੇ ਕੋਲੇ ਓਵਰਵੇਟ ਸੀ।
ਆਪਣੇ ਹੁਣ ਗਾਂ ਵੀ ਹੈਗੀ ਆ ਸਾਹੀਵਾਲ ਘਰੇ, ਉਹਦੇ ਜਾ ਕੇ ਪਾ ਦੇਣੀ ਆ ਆਪਾਂ, ਨਜ਼ਾਰੇ ਲੈ ਦੂ।
ਹਾਂਜੀ, ਕਹਿੰਦਾ ਕਿ ਟੋਬ ਛੱਪੜ ਤੇ ਖੁਸ਼ੀ ਛੱਪੜ ਤੇ ਖੜਕਾਉਂਦੀ ਫਿਰਦੀ ਰਿਹਾ ਕਰ ਹੈ।
ਨਾਲ ਫਿਰ
ਨਾਲੇ ਪਤਾ ਲੱਗ ਜਾ ਕਰੂ ਪਿੰਡ ਵਾਲਿਆਂ ਨੂੰ ਵੀ ਰਿਪਨ ਹੋਰਾਂ ਦੀ ਗਾਂ ਹੈ। ਹੂੰ।
ਇੱਥੇ ਬਾਈ ਜੀ ਜਿਹੜੀ ਮੈਂ ਗੱਲ ਕਰਦਾ ਸੀਗਾ, ਆਹ ਆਪਣਾ ਗੱਡੀਆਂ ਗੁੱਡੀਆਂ ਤਾਂ ਚੱਲਦੀਆਂ ਹੋਣਗੀਆਂ ਜੀ ਮੈਨੂੰ ਲੱਗਦਾ।
ਗੱਡੀਆਂ ਜਿਹੜੇ ਰੈਜ਼ੀਡੈਂਟ ਆ ਜੀ, ਉਹਨਾਂ ਨੂੰ ਅਲਾਉਡ ਆ ਇੱਥੇ,
ਹਾਂਜੀ, ਅੱਛਾ ਜੀ,
ਜਾਂ ਫਿਰ ਜਿਹੜੇ
ਜਾਂ ਸ਼ਾਪ ਵਾਲੇ ਉਹਨਾਂ ਨੂੰ ਅਲਾਉਡ ਆ, ਬਾਕੀ ਬਾਹਰ ਹੀ ਆ ਸਾਰੇ।
ਅੱਛਾ, ਬਾਹਰੋਂ ਨਹੀਂ ਅਲਾਊਡ ਹੈਗੀਆਂ। ਜਿਵੇਂ ਆਪਾਂ ਲੈ ਕੇ ਆਏ ਕਾਰ, ਆਪਾਂ ਬਾਹਰ ਪਾਰਕ ਕਰਨੀ ਹੈ, ਹਨਾ?
ਜਿੱਦਾਂ ਆਪਾਂ ਹੋਟਲ ਹੈ ਜਿੱਦਾਂ ਹਨਾ,
ਹਾਂਜੀ, ਆਪਾਂ ਸ਼ਹਿਰੋਂ ਬਾਹਰ ਆ।
ਹਾਂਜੀ ਹਾਂਜੀ,
ਜਿਨ੍ਹਾਂ ਦੇ ਕੋਲ ਹੋਟਲ ਆ ਉਹ ਵੀ ਕਰ ਸਕਦੇ ਪਾਰਕਿੰਗ, ਕਿਉਂਕਿ ਇਹ ਪਰਮਿਸ਼ਨ ਮਿਲ ਜਾਂਦੀ ਆ।
ਠੀਕ ਹੈ ਠੀਕ ਹੈ। ਜਿਵੇਂ ਆਹ ਹੋਟਲ 'ਚ ਇਹਨਾਂ ਨੇ ਸਟੇ ਕੀਤਾ ਹੋਊਗਾ।
ਹਾਂਜੀ, ਇਹਨਾਂ ਦੀ ਪਰਮਿਸ਼ਨ ਮਿਲੀ ਹੋਈ ਆ ਇਹਨਾਂ ਨੂੰ, ਤੇ ਇਹਨਾਂ ਨੂੰ ਕੋਈ ਵੀ ਜਿੱਦਾਂ ਟੈਕਸ ਨਹੀਂ ਪੈਣਾ ਕੁਛ ਵੀ।
ਠੀਕ ਹੈ।
ਜੇ
ਤੇ ਸ਼ਹਿਰ 'ਚ ਜਿਵੇਂ ਹੋਟਲ ਵਗੈਰਾ ਬਹੁਤ ਬਣੇ ਹੋਏ ਆ ਜੀ, ਜਿਵੇਂ ਉਹ ਲਿਖਿਆ ਹੋਟਲ ਵਿਕਟੋਰੀਆ ਹੈ ਨਾ। ਤੇ ਅਸੀਂ ਤਾਂ ਜਿਵੇਂ ਸ਼ਾਮ ਨੂੰ ਆਪਾਂ ਘੁੰਮ ਕੇ।
ਇੱਥੇ ਘਰ ਘੱਟ ਨੇ ਤਾਂ ਹੋਟਲ ਜ਼ਿਆਦੇ ਨੇ।
ਹਾਂਜੀ,
ਅੱਛਾ,
ਘਰ ਘੱਟ ਆ ਤਾਂ ਹੋਟਲ ਜ਼ਿਆਦੇ ਨੇ ਇੱਥੇ।
ਮੈਨੂੰ ਤਾਂ ਐ ਸੀ, ਮੈਂ ਟੂਰਿਸਟ ਬਹੁਤ ਘੱਟ ਆਉਂਦੇ ਹੋਣਗੇ ਇਹ ਸ਼ਹਿਰ 'ਚ।
ਜ਼ਿਆਦਾਤਰ ਕਿ ਹੋਟਲ ਹੀ ਆ,
ਨਹੀਂ ਨਹੀਂ ਨਹੀਂ, ਇੱਥੇ ਟੂਰਿਸਟ ਹੀ ਜ਼ਿਆਦੇ ਹੁੰਦੇ ਨੇ,
ਜ਼ਿਆਦਾਤਰ ਟੂਰਿਸਟ।
ਅੱਛਾ
ਹਿਡਨ ਜੈਮਸ ਹੈ ਨਾ ਇਹ।
ਇਹ ਜਿੰਦੇ ਟੂਰਿਸਟ ਤੇ ਆ।
ਅੱਛਾ, ਇਹ ਸ਼ਹਿਰ ਟੂਰਿਸਟ ਦੇ ਸਿਰ ਤੇ ਹੀ ਜਿਉਂਦਾ ਹੈਗਾ।
ਹਾਂਜੀ, ਉਹਦੇ ਸਿਰ ਤੇ ਜਿੰਦਾ ਪਿਆ ਜੀ।
ਇਟਾਲੀਅਨ ਤੁਹਾਡੇ ਮਤਲਬ ਜਿਵੇਂ ਲੋਕਲ ਟੂਰਿਸਟ ਹੋ ਤੁਸੀਂ?
ਹਾਂਜੀ, ਲੋਕਲ ਵੀ ਸਾਰੇ ਜਿਹੜੇ ਲਾਗੇ ਬੰਨੇ ਵਾਲੇ ਸਾਰੇ ਦੂਰੋਂ ਵੀ ਬਹੁਤ ਬਹੁਤ ਆਉਂਦੇ ਨੇ। ਆ ਜਿਹੜਾ ਆਪਾਂ ਨੂੰ ਅੱਗੇ ਮਿਲੇ ਸੀਗੇ ਬਾਈਕਰ, ਮੋਟਰਸਾਈਕਲ ਤੇ ਆਏ ਸੀਗੇ, ਉਹ ਆਏ ਸੀਗੇ ਵਨੀਸੀਆ ਤੋਂ ਆਏ ਸੀਗੇ, ਵੈਨਿਸ ਤੋਂ ਆਏ ਸੀਗੇ।
ਅੱਛਾ, ਹਾਂਜੀ ਹਾਂਜੀ, ਅੱਛਾ ਜੀ। ਬਾਕੀ ਮੈਨੂੰ ਐ ਲੱਗਦਾ ਵੀ
ਫਿਰ ਮੈਨੂੰ ਐ ਲੱਗਦਾ ਰਿਪਨ, ਜਿਵੇਂ ਆਪਣੇ ਆਪਾਂ ਜਾਂਦੇ ਹਾਂ ਸ਼ਿਮਲੇ, ਕਸ਼ਮੀਰ, ਇਹਨਾਂ ਦਾ ਉਹ ਆ ਹਿੱਲੀ ਏਰੀਆ ਇਹ
ਹਾਂਜੀ ਹਾਂਜੀ, ਇਹ ਲੋਕ ਇੱਧਰ ਨੂੰ ਆ ਜਾਂਦੇ ਨੇ
ਹਿੱਲੀ,
ਹੈ ਨਾ।
ਜੀ।
ਬਾਕੀ ਮੈਨੂੰ ਐ ਵੀ ਲੱਗਦਾ ਮੌਸਮ ਇੱਥੇ ਵਧੀਆ ਰਹਿੰਦਾ ਹੋਊਗਾ, ਹਨਾ?
ਮੌਸਮ ਹਾਂਜੀ ਭਾਜੀ ਦੇਖ ਹੀ ਲਿਆ ਹੁਣ ਕਿੰਨਾ
ਠੰਡਾ ਦੇਖ,
ਹਾਂਜੀ, ਮੌਸਮ ਬਹੁਤ ਵਧੀਆ।
ਵਧੀਆ ਵਾ, ਤਾਂ ਆਪਾਂ ਨੂੰ ਇੱਥੇ ਗਰਮੀ ਹੋ ਗਈ ਸੀਗੀ।
ਪਰ ਦਸੰਬਰ ਦੇ ਵਿੱਚ ਤਾਂ।
ਜੂਨ ਦਾ ਮਹੀਨਾ ਚੱਲ ਰਿਹਾ ਤੇ ਬਾਈ ਹੁਣੇ ਕਹਿੰਦੇ ਰਾਤ ਦਾ ਜਿਹੜਾ ਵੈਦਰ ਹੈ, ਰਾਤ ਦਾ ਟੈਂਪਰੇਚਰ ਉਹ ਇੱਥੇ ਮਾਈਨਸ 'ਚ ਹੁੰਦਾ ਜੂਨ ਦੇ ਮਹੀਨੇ ਵੀ। ਤੇ ਵਿੰਟਰ 'ਚ ਤਾਂ ਇੰਨੀ ਕੁ ਜ਼ਿਆਦਾ ਸਨੋ ਪੈਂਦੀ ਹੈ ਇੱਥੇ, ਮਤਲਬ ਸਾਰਾ ਕਹਿੰਦੇ ਜਿੱਥੇ ਆਪਾਂ ਤੁਰੇ ਫਿਰਦੇ ਹਾਂ ਸਾਰਾ ਇਹ ਬਰਫ਼ ਨਾਲ ਭਰ ਜਾਂਦਾ ਹੈਗਾ।
ਹੁਣ ਵੀ ਤਾਂ ਬਰਫ਼ ਪਈ ਪਈ ਆ।
ਤੇ ਹਾਂਜੀ, ਹੁਣ ਵੀ ਬਰਫ਼ ਥੋੜ੍ਹੀ ਥੋੜ੍ਹੀ ਤੁਸੀਂ ਦੇਖ ਸਕਦੇ ਹੋ, ਤਾਜ਼ੀ ਹੈ ਜੇ, ਹੁਣ ਵੀ ਕੁਝ ਦਿਨ ਪਹਿਲਾਂ ਡਿੱਗੀ ਹੋਣੀ। ਤੇ ਜਿਵੇਂ ਆਪਣੇ ਮਨਾਲੀ ਕਹਿ ਦਈਏ, ਹੋਰ ਕਹਿ ਦਈਏ, ਉਵੇਂ ਦਾ ਇਟਲੀ ਤੇ ਜਿਹੜਾ ਸਵਿਟਜ਼ਰਲੈਂਡ ਦਾ ਬਾਰਡਰ ਹੈ ਨਾ, ਇਹਦੇ ਪੂਰਾ ਇਹ ਪਹਾੜਾਂ ਨਾਲ ਭਰਿਆ ਹੋਇਆ ਹੈਗਾ। ਮਤਲਬ ਸਾਰੇ ਪਾਸੇ ਇਟਲੀ ਤੇ ਸਵਿਟਜ਼ਰਲੈਂਡ ਦੇ ਬਾਰਡਰ ਪਹਾੜੀ ਪਹਾੜ ਹੈ। ਜਿਉਂ-ਜਿਉਂ ਤੁਸੀਂ ਸਾਊਥ ਵੱਲ ਨੂੰ ਜਾਓਗੇ, ਜਿਵੇਂ ਅਸੀਂ ਰੋਮਾ ਜਾ ਕੇ ਆਏ ਹਾਂ, ਰੋਮਾ ਵੱਲ ਨੂੰ ਉਧਰ ਨੂੰ ਜਾਂਦੇ ਜਾਂਦੇ ਗਰਮੀ ਵੀ ਵੱਧ ਜਾਂਦੀ ਹੈ ਤੇ ਪੱਧਰਾ ਏਰੀਆ, ਪਹਾੜ ਉਧਰ ਪਹਾੜ ਵੀ ਜਿਹੜੇ ਆ ਖਤਮ ਹੁੰਦੇ ਜਾਂਦੇ ਹੈਗੇ ਤੇ ਧੁੱਪ ਵੀ, ਸੂਰਜ ਬਹੁਤ ਤਿੱਖਾ ਪੈਂਦਾ ਹੈਗਾ ਉਧਰਲੇ ਪਾਸੇ।
ਧੁੱਪ ਵੀ ਤਿੱਖੀ ਹੋ ਜਾਂਦੀ ਹੈ ਉਧਰ।
ਇਹ ਆ ਗਈ ਜੀ ਪਿੰਡ ਦੀ ਸੱਥ ਤੇ ਬਾਈ ਹੁਣੀ ਦੱਸਦੇ ਆ, ਕਹਿੰਦੇ ਸਾਰੇ ਸ਼ਹਿਰ ਦਾ ਮਤਲਬ ਪੂਰੇ ਦਾ ਇਹ ਸੈਂਟਰ ਪੁਆਇੰਟ ਹੈ।
ਮੇਨ ਆ ਸੈਂਟਰ ਪੁਆਇੰਟ ਆ ਚ, ਜਿੱਦਾਂ ਇੱਥੇ ਗਰੋਸਰੀ ਆ, ਜਿੱਦਾਂ ਸਮਾਨ ਖਾਣ ਪੀਣ ਨੂੰ ਇੱਥੇ ਹੀ ਆ ਸਭ ਤੋਂ ਸਸਤਾ।
ਹਾਂਜੀ। ਅੱਛਾ, ਜਿਹੜਾ ਤੁਸੀਂ ਕਹਿੰਦੇ ਸੀ ਇੱਕੋ ਹੀ ਸਟੋਰ। ਅੱਛਾ, ਕੋਪ ਦਾ ਇਹ।
ਹਾਂਜੀ ਹਾਂਜੀ, ਕੋਪ ਆ ਇੱਥੇ ਬਸ ਮੇਨ ਇੱਥੇ।
ਅੱਛਾ, ਇਹ ਸਟੋਰ ਹੈ, ਠੀਕ ਹੈ। ਤੇ ਆ ਪਾਣੀ ਬਾਈ ਜੀ ਇਦਾਂ ਹੀ ਚੱਲਦਾ ਰਹਿੰਦਾ ਇਹ ਟੂਟੀਆਂ 'ਚ?
ਪਾਣੀ ਪਾਣੀ ਇਹ ਪਹਾੜੀ ਦਾ ਪਾਣੀ ਆ ਭਾਜੀ,
ਦੇਖੀ,
ਅੱਛਾ ਜੀ,
ਇਹ ਬਹੁਤ ਠੰਡਾ ਪਾਣੀ ਆ।
ਓ ਮਾਈ ਗॉड, ਇਹ ਤਾਂ ਬਹੁਤ ਜ਼ਿਆਦਾ ਠੰਡਾ, ਜਿਵੇਂ
ਠੰਡਾ
ਠੰਡਾ ਬਰਫ਼ ਦਾ ਸਿੱਧਾ ਇੱਥੇ ਹੀ ਆਉਂਦਾ ਪਾਣੀ ਮੈਨੂੰ ਲੱਗਦਾ।
ਬਰਫ਼ ਤੇ ਹੱਥ ਲਾ ਲਿਆ ਹੁੰਦਾ। ਹਾਂ, ਬਾਹਲਾ ਠੰਡਾ ਹੈ।
ਬਰਫ਼ ਖੁਰਖੁਰ ਹੁੰਦੀ ਹੈ ਨਾ ਨਿਰੀ। ਇਹ ਬਾਈ ਜੀ ਪੀਣ ਨੂੰ ਵੀ ਇਹੀ ਵਰਤਦੇ ਹੋਣਗੇ ਮੈਨੂੰ ਲੱਗਦਾ, ਹੈ ਨਾ?
ਸੁੰਨ ਕਰਤਾ ਹੱਥ ਮੇਰਾ।
ਜ਼ਿਆਦਾਤਰ ਮੇਰੇ ਹਿਸਾਬ ਨਾਲ ਵਧੀਆ ਪਾਣੀ ਆ ਪੀਣ ਨੂੰ, ਹੈਲਥੀ ਵੀ ਬਹੁਤ ਆ ਪਾਣੀ ਇਹ।
ਅੱਛਾ, ਫਿਲਟਰ ਵਾਲਾ। ਪਹਾੜਾਂ 'ਚ ਤਾਂ ਪਾਣੀ ਵੈਸੇ ਹੀ ਵਧੀਆ ਹੁੰਦਾ।
ਹਾਂਜੀ ਹਾਂਜੀ, ਪਹਾੜੀ ਦਾ ਹੈਲਥੀ ਹੁੰਦਾ ਹਨਾ।
ਚੱਲੀਏ ਆਪਾਂ ਗਰੋਸਰੀ ਸਟੋਰ 'ਚ ਜਾ ਸਕਦੇ ਹਾਂ?
ਚਲੋ ਆਜੋ ਆਜੋ, ਚੱਲਦੇ ਹਾਂ। ਹਾਂਜੀ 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 ਹਾਂਜੀ।
ਹੈਂ, ਚਲੋ ਚਲੋ ਦੇਖਦੇ ਹਾਂ ਜੀ ਕਿੰਨਾ ਕੁ ਸਸਤਾ ਹੈਗਾ।
ਜਾਏ ਨੀ, ਮੈਂ ਦੇਖ ਲੈਂਦੇ ਆ ਕਿੰਨਾ ਕੁ ਸਸਤਾ।
ਸਾਡਾ ਤਾਂ ਜੀ ਕਰਦਾ ਹੈ ਵੀ ਸ਼ਾਪਿੰਗ ਕਰਕੇ ਲੈ ਜਾਈਏ ਇੱਥੋਂ, ਮਹਿੰਗੀਆਂ ਮਹਿੰਗੀਆਂ ਚੀਜ਼ਾਂ, ਘੜੀਆਂ ਘੁੜੀਆਂ, ਮਹਿੰਗੀਆਂ ਮਹਿੰਗੀਆਂ ਚੀਜ਼ਾਂ ਖਰੀਦ ਕੇ ਲੈ ਕੇ ਜਾਂਦੇ ਹਾਂ।
ਇੱਕ ਹੀ ਖਰੀਦਣ ਦੇਣੀ ਆ ਪਰ ਉਹਨਾਂ ਨੇ।
ਪਰ ਹਾਂਜੀ ਕਹਿੰਦੇ ਪਰ ਜਾਂਦੇ ਹੋਏ ਨਾ ਬਾਰਡਰ ਤੇ ਦੇਖਾਂਗੇ ਵੀ ਚੈਕਿੰਗ ਕਿੰਨੀ ਕੁ ਹੁੰਦੀ ਹੈ। ਕਹਿੰਦੇ ਆ ਵੀ ਕਹਿੰਦੇ ਚੈਕਿੰਗ ਹੁੰਦੀ ਹੈਗੀ। ਪਹਿਲਾਂ ਤਾਂ ਦੁੱਧ ਦਾ ਹੀ ਰੇਟ ਦੇਖ ਲਓ, ਜਿਵੇਂ ਆਪਾਂ ਦੇਖਦੇ ਹੁੰਦੇ ਹਾਂ ਖੁਸ਼ੀ ਹਰ ਸ਼ਹਿਰ 'ਚ ਜਾ ਕੇ ਵੀ ਦੁੱਧ ਕਿੰਨੇ ਨੂੰ ਆ।
ਕਿੰਡਰ ਜੋਏ।
ਦੁੱਧ ਤਾਂ ਬਹੁਤ ਸਸਤਾ ਇੱਥੇ।
ਅੱਛਾ,
ਜਿੱਦਾਂ ਇਹ ਪਾਣੀ ਦੀ ਬੋਤਲ ਆ, ਉੱਥੇ ਆਪਣੇ ਏਰੀਏ ਦੇ ਵਿੱਚ ਹੈਗੀ ਆ 75 ਸੈਂਟ ਨੂੰ, 80 ਸੈਂਟ ਨੂੰ। ਜੇ ਤੁਸੀਂ ਹਾਈਵੇ ਤੇ ਜਾਂਦੇ ਆ, ਤਕਰੀਬਨ 2 ਯੂਰੋ, 4 ਯੂਰੋ ਦੇ ਵੀ ਹੋ ਸਕਦੇ, ਡਿਪੈਂਡ ਕਰਦਾ।
ਹਾਂਜੀ ਹਾਂਜੀ।
ਇਹ ਵੱਡੀ ਬੋਤਲ ਆ ਹਨਾ।
ਅਸੀਂ ਬਾਈ ਜੀ ਇਹ ਬੋਤਲ ਵੈਨਿਸ 'ਚ ਮੇਰੇ ਖਿਆਲ 'ਚ ਅਸੀਂ 3.5, 3 ਯੂਰੋ ਦੀ, 3.5 ਯੂਰੋ ਦੀ ਅਸੀਂ ਲਈ ਹੈ ਵੈਨਿਸ।
ਹਾਂਜੀ, ਤੁਹਾਨੂੰ ਦੱਸਿਆ ਜੇ ਤੁਸੀਂ ਕੋਈ ਜੇ ਛੋਟੀ ਬੋਤਲ ਵੀ ਆਣੀ ਕਈ ਪਾਸੇ ਹਨਾ, ਏਰੀਏ ਤੇ ਡਿਪੈਂਡ ਕਰਦਾ ਹਨਾ।
ਹਾਂਜੀ ਹਾਂਜੀ
ਜੇ ਆਪਾਂ ਹਾਈਵੇ ਤੇ ਜਾਂਦੇ ਆ, ਉਹਨਾਂ ਨੇ 3 ਯੂਰੋ ਦੀ ਵੀ, 4 ਯੂਰੋ ਦੀ ਵੀ ਦੇ ਸਕਦੇ ਆ।
ਹਾਂਜੀ।
ਜਿੱਦਾਂ ਇਹ ਜਿਹੜੀ ਆ 50 ਸੈਂਟ ਦੀ ਆ, ਜਿੱਦਾਂ ਬਹੁਤ ਫਰਕ ਹੈ ਜਿੱਦਾਂ।
ਇੱਥੇ 50 ਸੈਂਟ ਦੀ ਹੈ। ਹਾਂਜੀ ਹਾਂਜੀ। ਜੇ ਆਪਾਂ ਮਤਲਬ ਇਹ ਇਕੱਠਾ ਚੱਕਦੇ ਹਾਂ ਤਾਂ ਹੋਰ ਵੀ ਸਸਤਾ ਪਊਗਾ ਨਾ।
ਹਾਂਜੀ, ਇਕੱਠਾ ਸਕਦੇ ਹੋਰ ਵੀ ਸਸਤਾ ਪੈਂਦਾ ਹਨਾ।
ਹਾਂਜੀ।
ਜਿੱਦਾਂ ਹੋਰ ਜਿੱਦਾਂ ਦੇਖ ਸਕਦੇ ਆਪਾਂ ਚੀਜ਼ਾਂ ਬਹੁਤ ਸਸਤੀਆਂ ਆ, ਚੋਕਲੇਟਾਂ ਜਿੱਦਾਂ ਵਧੀਆ ਤੋਂ ਵਧੀਆ ਜਿੱਦਾਂ ਬਹੁਤ ਸਸਤੀਆਂ ਮਿਲਦੀਆਂ ਇੱਥੇ ਹਨਾ। ਜਿੱਦਾਂ ਉੱਥੇ 10 ਯੂਰੋ ਦੀ ਵੀ ਹੋ ਸਕਦੀ।
ਦੁੱਧ ਦਾ ਕਿੰਨਾ ਫਰਕ ਸੀਗਾ ਆਪਣਾ ਇੱਥੇ?
ਹਾਂਜੀ, ਦੁੱਧ ਦਾ ਵੀ ਹੈਗਾ ਆ, 1.5 ਕੁ ਰੁਪਈਏ ਨੂੰ ਫਰਕ ਹੈਗਾ।
ਦੁੱਧ ਦਾ ਕਿੰਨਾ ਫਰਕ ਸੀਗਾ? ਤੇ ਇੱਥੋਂ ਸਾਨੂੰ ਪਤਾ ਲੱਗਿਆ ਹੈਗਾ, ਕਹਿੰਦੇ ਵੀ ਇਹ ਸ਼ਹਿਰ ਦੇ ਸਸਤਾ ਹੋਣ ਦਾ ਇੰਨਾ ਇੱਕੋ ਹੀ ਕਾਰਨ ਹੈਗਾ ਕਿ ਗੌਰਮੈਂਟ ਨੇ ਇਹਨੂੰ ਨਾ ਟੈਕਸ ਫ੍ਰੀ ਰੱਖਿਆ ਹੋਇਆ ਇਹ ਸ਼ਹਿਰ ਨੂੰ। ਤੇ ਉਹ ਤਾਂ ਰੱਖਿਆ ਹੋਇਆ ਹੈਗਾ, ਕਹਿੰਦੇ ਵੀ ਜਿਵੇਂ ਪਹਾੜਾਂ ਦੇ ਵਿੱਚ ਪੈਂਦਾ ਹੈਗਾ, ਦੂਰ ਹੈਗਾ ਲੋਕਾਂ ਦੇ, ਆਮ ਜਿਹੜੇ ਵੱਡੇ ਕੈਪੀਟਲ ਸਿਟੀ ਹੈ, ਕੈਪੀਟਲ ਦਾ ਰੋਮ ਹੈ ਭਾਵੇਂ ਜਾਂ ਹੋਰ ਵੱਡੇ ਜਿਹੇ ਮੈਟਰੋ ਸਿਟੀਜ਼ ਹੈ ਨਾ, ਉਹਨਾਂ ਤੋਂ ਦੂਰ ਹੈ ਲੋਕਾਂ ਦੀ ਪਹੁੰਚ ਤੋਂ, ਹੈ ਨਾ।
ਤੇ ਦੂਸਰੀ ਗੱਲ ਤੁਸੀਂ ਇਹ ਦੇਖ ਲਓ ਆਪਣੇ ਹਨਾ, ਆਪਣੇ ਜਦੋਂ ਆਪਾਂ ਪਹਾੜਾਂ 'ਚ ਜਾਈਦਾ ਹਰੇਕ ਚੀਜ਼ ਮਹਿੰਗੀ ਹੋ ਜਾਂਦੀ ਆ।
ਤੇ ਹਾਂਜੀ
15 ਰੁਪਏ ਵਾਲੀ ਪਾਣੀ ਦੀ ਬੋਤਲ ਤੁਹਾਨੂੰ ਜਾ ਕੇ 30 30 35 35 ਦੀ ਮਿਲਣ ਲੱਗ ਜਾਂਦੀ ਹੈ ਨਾ। ਇਹ ਅਸਲ 'ਚ ਮੈਨੂੰ ਐਂ ਲੱਗਦਾ ਰਿਪਨ, ਜੇ ਸਰਕਾਰਾਂ ਤੁਹਾਨੂੰ ਉਹੀ ਜਿਹੀਆਂ ਸਹੂਲਤਾਂ ਦੇਣ ਤਾਂ ਨਾਰਮਲ ਹੀ ਰਹਿੰਦਾ ਫਿਰ ਤਾਂ ਨਾ।
ਹਾਂਜੀ। ਤੇ ਆਪਣੇ ਪਾਓ ਭਾਜੀ ਵੀ ਨਹੀਂ ਪਤਾ ਜਿਹੜੇ 20 ਵਾਲੀ 50 ਦੀ ਵੇਚਦੇ ਆ ਉੱਥੇ ਜਾ ਜਾ ਵੀ ਪਹਾੜਾਂ 'ਚ ਕਹਿੰਦੇ ਹੁੰਦੇ ਵੀ ਟਰਾਂਸਪੋਰਟ ਦਾ ਖਰਚਾ ਪੈ ਜਾਂਦਾ ਹੈ।
ਹੂੰ, ਆਮਲੇਟ ਵਗੈਰਾ, ਐਗ ਆਮਲੇਟ। ਮੈਗੀ ਵੀ 100 ਰੁਪਏ ਦੀ ਹੋ ਜਾਂਦੀ ਹੈ ਪਹਾੜਾਂ 'ਚ ਜਾ ਕੇ ਤਾਂ।
ਹਾਂਜੀ, ਪਹਾੜ ਇੱਥੇ ਵੀ ਨੇ, ਸਾਰਾ ਕੁਝ ਖਰਚੇ ਇੱਥੇ ਵੀ ਪੈਂਦੇ ਨੇ।
ਹੂੰ
ਗੱਲ ਜਿਵੇਂ ਖੁਸ਼ੀ ਨੇ ਕੀਤੀ ਹੈ, ਸਰਕਾਰ ਦੀ ਸਹੂਲਤ ਤੇ ਹੁੰਦੀ ਆ, ਉਹ ਤੇ ਡਿਪੈਂਡ ਕਰਦਾ। ਹੁਣ ਦੇਖੋ, ਸਰਕਾਰ ਨੇ ਇਸ ਹੱਦ ਤੱਕ ਇਹਨਾਂ ਨੂੰ ਅੱਗੇ ਲੰਘਾਤਾ ਵੀ ਜਿਹਨ ਨਾਲੇ ਤਾਂ ਇਹਦੇ ਨਾਲ ਟੂਰਿਸਟ ਵੱਧ ਗਿਆ, ਬਾਕੀ ਲੋਕ ਆਉਂਦੇ ਆ ਇੱਥੇ ਚੀਜ਼ਾਂ ਖਰੀਦ ਕੇ ਲੈ ਕੇ ਜਾਂਦੇ ਆ, ਹਨਾ, ਨਾਲੇ ਐਂ ਹੁੰਦਾ।
ਹੂੰ। ਤੇ ਜਿਹੜੇ ਇੱਥੋਂ ਦੇ ਲੋਕਲ ਨੇ ਉਹਨਾਂ ਨੂੰ ਸਹੂਲਤਾਂ ਇੰਨੀਆਂ ਕੁ ਦੇ ਰੱਖੀਆਂ ਨੇ ਵੀ ਉਹਨਾਂ ਨੂੰ ਸੌਖੇ ਕਰ ਰੱਖਿਆ।
ਹਾਂਜੀ, ਤੇ ਬਾਕੀ ਪੂਰੇ ਇਟਲੀ 'ਚ ਜਾਂ ਹੋਰ ਪਾਸਿਓਂ ਲੋਕ ਘੁੰਮਣ ਆਉਂਦੇ ਆ ਵੀ ਉੱਥੇ ਖਰਚਾ ਆਪਣਾ ਘਟੂਗਾ, ਕਿਉਂਕਿ ਇਹਨਾਂ ਤੇ ਟੈਕਸ ਨਹੀਂ ਪੈਂਦਾ, ਹੋਟਲ ਵਾਲੇ ਨੂੰ ਟੈਕਸ ਨਹੀਂ ਪੈਂਦਾ, ਤਾਂ ਕਰਕੇ ਹੋਟਲ ਸਸਤੇ ਹੋਣਗੇ, ਤੇ ਟੈਕਸੀ ਵਾਲੇ ਨੂੰ ਟੈਕਸ ਨਹੀਂ ਦੇਣਾ ਪੈਂਦਾ, ਤਾਂ ਕਰਕੇ ਟੈਕਸੀ ਸਸਤੀ ਹੋਊਗੀ, ਬਾਕੀ ਸਾਰਿਆਂ ਨੂੰ ਸਸਤਾ ਹੋਊਗਾ।
ਹੂੰ ਹੂੰ ਹੂੰ।
ਇਹ ਮਤਲਬ ਟੂਰਿਜ਼ਮ ਨੂੰ, ਹਾਂਜੀ,
ਖਾਣ ਪੀਣ ਸਸਤਾ ਹੋਵੇ ਤੇ ਰਿਹਾਇਸ਼ ਸਸਤੀ ਹੋਵੇ, ਕੌਣ ਨਹੀਂ ਚਾਹੂਗਾ ਵੀ ਅਸੀਂ ਬਾਹਰ ਪਹਾੜਾਂ 'ਚ ਘੁੰਮ ਕੇ ਆਉਣਾ ਨਾ।
ਤੇ ਟੂਰਿਜ਼ਮ ਨੂੰ ਵਧਾਉਣ ਦਾ ਇੱਕ ਇਹ ਵੀ ਤਰੀਕਾ ਹੈ, ਤੇ ਬਾਹਰਲਿਆਂ ਨੇ ਤਾਂ ਯੂਰਪ ਨੇ ਖਾਸ ਕਰਕੇ ਆਪੋ ਆਪਣੇ ਤਰੀਕੇ ਕੱਢੇ ਹੋਏ ਆ।
ਹੂੰ।
ਤੇ ਹੁਣ ਅਸੀਂ ਇਹ ਸ਼ਹਿਰ ਤੋਂ ਚੱਲੇ ਹਾਂ ਲੇਕ ਦੇ ਵੱਲ। ਬਾਈ ਹੁਣੀ ਦੱਸਦੇ ਆ, ਕਹਿੰਦੇ ਇੱਕ ਲੇਕ ਵੀ ਹੈ ਇਹ ਸ਼ਹਿਰ 'ਚ ਤੇ ਇਹਦੇ ਬਾਹਰ ਬਾਹਰ ਆ। ਤੇ ਬਾਈ ਜੀ ਕਿੰਨਾ ਟਾਈਮ ਲੱਗਣਾ ਉੱਥੇ ਜਾਣ ਦਾ ਆਪਾਂ ਨੂੰ?
5 ਮਿੰਟ ਲੱਗਣੇ ਭਾਜੀ।
5 ਮਿੰਟ? ਅੱਛਾ ਠੀਕ ਆ।
ਇੱਥੇ ਲੱਗ ਗਈ ਆ।
ਕਾਰ ਤੇ ਲੱਗਣੇ 5 ਮਿੰਟ?
ਹਾਂਜੀ ਜੀ, ਕਾਰ ਤੇ। ਜੇ ਤੁਰ ਕੇ ਜਾਣਾ ਇੱਥੋਂ 15 ਕੁ ਮਿੰਟ ਲੱਗਣੇ ਉਦਾਂ ਤਾਂ।
ਅੱਛਾ ਜੀ,
ਜੇ ਤੁਰ ਕੇ ਜਾਣਾ, ਪਰ ਆਪਣੇ ਕੋਲ ਟਾਈਮ ਹੈ ਨਹੀਂ ਗਾ ਹਨਾ, ਤਾਂ ਕਰਕੇ ਫਿਰ।
ਨਹੀਂ ਆਪਣੇ ਕੋਲੇ, ਹਾਂਜੀ ਆਪਾਂ ਕਾਰ ਤੇ ਚੱਲਦੇ ਹਾਂ। ਮਿਲਾਨ ਤੋਂ ਨਾ ਜੇ ਤੁਸੀਂ ਇਹ ਸ਼ਹਿਰ ਨੂੰ ਘੁੰਮਣ ਆਉਣਾ ਹੈਗਾ ਤਾਂ ਤੁਹਾਨੂੰ ਆਉਣ ਜਾਣ ਦੇ 7 ਘੰਟੇ ਲੱਗ ਜਾਣਗੇ, ਤੇ 3.5 ਘੰਟੇ ਲੱਗੇ ਆ ਸਾਨੂੰ ਅੱਜ ਇਹ ਸ਼ਹਿਰ 'ਚ ਆਉਣ ਨੂੰ। ਤੇ ਬਟ ਐਂ ਹੈ ਵੀ ਇੱਥੇ ਰਿਹਾ ਵੀ ਜਾ ਸਕਦਾ ਹੈਗਾ, ਜਾਂ ਜਦੋਂ ਕਦੇ ਸਵਿਟਜ਼ਰਲੈਂਡ ਨੂੰ ਜਾਣਾ ਹੋਵੇ ਜਾਂ ਸਵਿਟਜ਼ਰਲੈਂਡ ਤੁਸੀਂ ਘੁੰਮਣ ਆਵੋ, ਯੂਰਪ ਤਾਂ ਸਾਰਾ ਖੁੱਲ੍ਹਾ ਹੀ ਹੈ, ਖੈਰ ਕੋਈ ਰੋਕ ਟੋਕ ਹੈ ਨਹੀਂ ਗੀ, ਉਦੋਂ ਵੀ ਤੁਸੀਂ ਇਟਲੀ ਦਾ ਇਹ ਸ਼ਹਿਰ ਘੁੰਮ ਕੇ ਜਾ ਸਕਦੇ ਹੋਗੇ। ਤੇ ਸਿੱਧੀ ਮੇਰੇ ਖਿਆਲ 'ਚ ਇੱਥੇ ਟ੍ਰੇਨ ਵੀ ਆਉਂਦੀ ਹੈ ਤੋਂ 70 ਕਿਲੋਮੀਟਰ ਇੱਕ ਦੂਰ ਸਟੇਸ਼ਨ ਹੈਗਾ ਤਿਰਾਨੋ ਕਰਕੇ, ਤਿਰਾਨੋ ਨਾਮ ਦਾ, ਇਟਲੀ 'ਚ ਹੀ ਪੈਂਦਾ ਉਹ ਵੀ, ਤੇ ਉੱਥੇ ਤੱਕ ਟ੍ਰੇਨ ਆਉਂਦੀ ਹੈ ਤੇ ਉਦੋਂ ਗਾਂਹ ਇੱਥੇ ਬੱਸ 'ਤੇ ਆਇਆ ਜਾ ਸਕਦਾ। ਲਓ ਜੀ, ਇਹ ਅਸੀਂ ਵਾਪਸ ਪਹੁੰਚ ਗਏ ਹਾਂ ਸਾਡੇ ਟੈਕਸੀ ਸਟੈਂਡ ਕੋਲੇ, ਜਾਂ ਕਹਿ ਦਿਓ ਸਾਡੀ ਗੱਡੀ ਇੱਥੇ ਖੜ੍ਹੀ ਆ। ਜੇ ਜਿਵੇਂ ਤੁਹਾਨੂੰ ਦੱਸਿਆ ਸੀ ਨਾ, ਸ਼ਹਿਰ 'ਚ ਅਲਾਊਡ ਨਹੀਂ ਹੈਗੀਆਂ ਕਾਰਾਂ, ਆ ਬਾਹਰ ਬਾਹਰ ਦੀ ਇੱਕ ਰੋਡ ਜਾਂਦਾ ਤੇ ਇੱਥੇ ਹੀ ਸਾਰੀਆਂ ਕਾਰਾਂ, ਗੱਡੀਆਂ ਜਾਂ ਬੱਸਾਂ ਜਿਹੜੀਆਂ ਇੱਥੇ ਰੁਕਦੀਆਂ। ਸੱਚੀ ਬਹੁਤ ਸੋਹਣਾ ਸ਼ਹਿਰ ਸੀਗਾ ਜਿੰਨਾ ਕੁ ਗੇੜਾ ਦੇ ਕੇ ਆਏ। ਤੇ ਲੇਕ ਇਸ ਪਾਸੇ ਹੈ, ਇਧਰ ਨੂੰ ਕਹਿੰਦੇ ਆ ਲੇਕ ਹੈ, ਤੇ ਉੱਪਰਲੇ ਪਾਸੇ ਉਹ ਉੱਥੇ ਬਾਰਡਰ ਹੈ ਜਿੱਥੇ ਉਹ ਤੁਹਾਨੂੰ ਟਾਵਰ ਦਿਖ ਰਹੇ ਨੇ ਥੋੜ੍ਹੇ ਜਿਹੇ, ਤੁਹਾਨੂੰ ਦਿਖਾ ਦਾਂ, ਇਹ ਉਹ ਦੇਖੋ ਉੱਪਰ, ਉੱਥੇ ਸਵਿਟਜ਼ਰਲੈਂਡ ਦਾ ਬਾਰਡਰ ਹੈ। ਮਤਲਬ ਜਿਹੜੇ ਆ ਪਹਾੜ ਹੈ ਸਾਹਮਣੇ ਹੁਣ ਤੁਸੀਂ ਦੇਖ ਰਹੇ ਹੋ, ਇਹਨਾਂ ਪਹਾੜਾਂ ਦੇ ਪਿਛਲੇ ਪਾਸੇ ਸਵਿਟਜ਼ਰਲੈਂਡ ਹੈਗਾ, ਤੇ ਜਿੰਨੇ ਆ ਬਰਫ਼ ਵਾਲੇ ਪਹਾੜ ਦਿਖ ਰਹੇ। ਇਟਲੀ 'ਚ ਥੋੜ੍ਹੀ ਜਿਹੀ ਬਰਫ਼ ਘੱਟ ਪੈਂਦੀ ਹੈਗੀ, ਸਵਿਟਜ਼ਰਲੈਂਡ 'ਚ ਤਾਂ ਬਹੁਤ ਜ਼ਿਆਦਾ ਪੈਂਦੀ ਹੈ। ਚੱਲੀਏ ਭਾਜੀ?
ਚਲੋ ਚਲੋ, ਆਪਾਂ 5 ਮਿੰਟ ਹੀ ਲਾਉਣੇ ਇੱਧਰ ਜਾਣ ਦੇ।
ਤੇ ਜਦੋਂ ਵੀ ਨਾ ਇਹੋ ਜਿਹੇ ਹਰੇ ਹਰੇ ਪਹਾੜ ਆਲੇ ਦੁਆਲੇ ਦਿਖਦੇ ਹੈਗੇ ਤੇ ਉੱਤੇ ਥੋੜੀ ਥੋੜੀ ਚਿੱਟੀ ਚਿੱਟੀ ਬਰਫ਼ ਦੀ ਚਾਦਰ ਦਿਖਦੀ ਹੈਗੀ, ਉਦੋਂ ਹੀ DDLJ ਯਾਦ ਆਉਣ ਲੱਗ ਜਾਂਦੀ ਹੈਗੀ, ਕਿਉਂਕਿ ਸਭ ਤੋਂ ਵੱਧ ਜਿਹੜਾ ਕੰਨਾਂ 'ਚ ਗਿਟਾਰ ਗੂੰਜਣ ਲੱਗ ਜਾਂਦੀ ਹੈ, ਗਿਟਾਰ ਵੱਜਦੀ ਹੈ।
ਤੁਝੇ ਦੇਖਾ ਤੁਝੇ ਜਾਨਾ ਸਨਮ, ਪਿਆਰ ਹੋਤਾ ਹੈ ਦੀਵਾਨਾ ਸਨਮ, ਅਬ ਜਹਾਂ ਸੇ ਕਹਾਂ ਜਾਏ ਹਮ।
ਤੁਝੇ ਜਾਨਾ ਸਨਮ ਪਿਆਰ ਹੋਤਾ ਹੈ ਦੀਵਾਨਾ। ਮਿਲਾਨੋ ਜਾਣਾ ਜੀ। ਅੱਛਾ, ਤੇ ਮਤਲਬ ਉਹਦੀ ਨਾ DDLJ ਦੇ ਫਿਲਮ ਦੇ ਸੀਨ ਯਾਦ ਆਉਣ ਲੱਗ ਜਾਂਦੇ, ਕਿਉਂਕਿ ਨਾ ਇੱਕ ਬਚਪਨ ਦੀ ਸਾਡੇ ਦੀ ਸਭ ਤੋਂ ਟੌਪ ਕਲਾਸ ਮੂਵੀ ਸੀਗੀ ਤੇ ਜਿਹਨੂੰ ਮਤਲਬ ਦੇਖਿਆ ਨਾ ਆਲਮੋਸਟ ਸਾਰਿਆਂ ਨੇ ਦੇਖਿਆ ਹੋਣਾ, 90 95 ਦਾ ਜਿਹੜਾ ਟਾਈਮ ਸੀਗਾ, ਤੇ ਉਹ 'ਚ ਆ ਸਾਰੇ ਸੀਨ ਹੁੰਦੇ ਆ ਤੇ ਜਿਹੜੀਆਂ ਅੱਜ ਆਪਣੀਆਂ ਅੱਖਾਂ ਨਾਲ ਦੇਖ ਰਹੇ ਆ।
ਹੂੰ। ਨਹੀਂ ਨਹੀਂ, ਤੁਸੀਂ ਖੈਰ ਮਨਾਓ, ਆਪਾਂ ਸਵਿਟਜ਼ਰਲੈਂਡ ਵੀ ਚੱਲ ਕੇ।
ਹਾਂਜੀ ਯਾਰ, ਕਿੰਨਾ ਸੋਹਣਾ ਇਹ ਸ਼ਹਿਰ ਨੂੰ ਛੱਡ ਕੇ ਜਾਣ ਨੂੰ ਜੀ ਨਹੀਂ ਕਰਦਾ ਸੱਚੀ ਬਾਈ, ਐਂ ਜੀ ਕਰਦਾ ਵੀ ਇੱਥੇ ਤਾਂ ਰਹਿਣਾ ਹੋਵੇ।
ਭਾਜੀ ਤੁਸੀਂ ਪ੍ਰੋਗਰਾਮ
ਇੱਥੇ ਬਾਈ ਅੱਜ ਹੀ ਮੌਸਮ ਸੋਹਣਾ ਕਿ ਵਾਕਈ ਇਦਾਂ ਹੀ ਰਹਿੰਦਾ ਹੈਗਾ?
ਇੱਦਾਂ ਰਹਿੰਦਾ ਭਾਜੀ, ਇੱਦਾਂ ਹੀ।
ਅੱਛਾ ਯਾਰ, ਕੀ ਬਾਤ ਹੈ ਯਾਰ ਬਾਈ।
ਹਾਂਜੀ ਹਾਂਜੀ ਹਾਂਜੀ। ਜੀ ਜੀ, ਇੱਥੇ ਤਾਂ ਬੰਦਾ ਆਵੇ ਨਾ ਆਪ ਵੀ ਪੂਰੇ ਵੀਕਲੀ ਆਵੇ।
ਹਾਂਜੀ,
ਹਾਂਜੀ, ਰੈਂਟ ਤੇ ਲੈ ਲਵੇ ਘਰ ਜਾਂ ਉੱਥੇ।
ਇੱਥੇ ਹੀ ਰਹਿ ਕੇ ਜਾਵੇ ਹੈ ਨਾ।
ਹਾਂਜੀ, ਘਰ ਵੀ ਮਿਲ ਜਾਂਦਾ ਰੈਂਟ ਤੇ ਭਾਜੀ, ਹੋਟਲ ਵੀ ਮਿਲ ਜਾਂਦੇ ਨੇ, ਇੰਨੇ ਮਹਿੰਗੇ ਨਹੀਂ ਹੈਗੇ।
ਹਾਂਜੀ ਹਾਂਜੀ।
ਹਾਂਜੀ, ਸਾਰਾ ਘੁੰਮ ਕੇ ਜਾਵੇ, ਨਾਲੇ ਐਨ ਕੀ ਕਹਿੰਦੇ ਹੁੰਦੇ ਮਾਈਂਡ ਸੈੱਟ ਹੋ ਜਾਂਦਾ ਪੂਰਾ।
ਲਓ ਜੀ, ਹੁਣ ਲਾਗੋ ਤੇ ਜਾ ਰਹੇ ਹਾਂ। ਲਾਗੋ ਇਟਾਲੀਅਨ ਚ ਬੋਲਦੇ ਆ ਲੇਕ ਨੂੰ, ਹਨਾ? ਤੇ ਇਟਲੀ 'ਚ ਵੀ ਲੇਕਸ ਬਹੁਤ ਆ, ਜਿਵੇਂ ਸਵਿਟਜ਼ਰਲੈਂਡ 'ਚ ਲੇਕਸ ਬਹੁਤ ਆ ਨਾ, ਇਟਲੀ 'ਚ ਵੀ ਬਹੁਤ ਸਾਰੀਆਂ ਲੇਕਸ ਹੈਗੀਆਂ। ਇਹ ਲਓ ਜੀ, ਅਸੀਂ ਪਹੁੰਚ ਗਏ ਹਾਂ ਲੇਕ ਤੇ। ਤੇ ਬਾਹਰ ਯਾਰ ਠੰਡ ਬਹੁਤ ਆ, ਅੰਦਰ ਗੱਡੀ 'ਚ ਬਹਿ ਕੇ ਨਿੱਘ ਜਿਹਾ ਹੁੰਦਾ ਸੀਗਾ। ਉਹ ਵਾਹ, ਕਿਆ ਬਾਤ ਹੈ, ਕਿੰਨੀ ਖੂਬਸੂਰਤੀ ਹੈ। ਇੱਥੋਂ ਦੂਰ ਵਾਹਵਾ ਮੈਨੂੰ ਲੱਗਦਾ ਤੁਰ ਕੇ ਜਾਣਾ ਪੈਂਦਾ ਜੀ।
ਹਾਂਜੀ,
ਤੇ ਇਹ ਹੈਗੀ ਆ
ਹਵਾ ਬਹੁਤ ਤੇਜ਼ ਚੱਲ ਰਹੀ ਹੈ ਨਾ ਬਾਈ? ਹਵਾ ਮੈਂ ਕਿਹਾ ਕਿੰਨੀ ਤੇਜ਼ ਚੱਲ ਰਹੀ ਹੈ ਜੀ।
ਅੱਧੀ ਲੇਕ ਹੈਗੀ ਆ ਲਵੀਨੋ ਦੀ, ਅੱਧੀ ਹੈਗੀ ਆ ਸਵਿਸ ਦੀ।
ਅੱਛਾ ਜੀ,
ਤੇ ਉਹ ਜਿਹੜੇ ਪਹਾੜ ਦੇ ਆ ਸਵਿਸ ਦੇ ਆ ਸਾਰੇ।
ਅੱਛਾ
ਹਾਂਜੀ ਹਾਂਜੀ, ਤੇ ਉਹ ਜਿਹੜੇ ਨਾਲ ਹੀ ਆ ਉਧਰ ਬਾਰਡਰ ਆ।
ਅੱਛਾ ਜੀ।
ਹਾਂਜੀ
ਤੇ ਉਹ ਸਾਹਮਣੇ ਵਾਲੇ ਪਾਸੇ ਜਿਹੜੇ ਅੱਧਾ ਪਰਾਂ ਵਾਲਾ ਪਹਾੜ ਮਤਲਬ ਸਵਿਟਜ਼ਰਲੈਂਡ 'ਚ ਹੈ।
ਹਾਂਜੀ, ਸਵਿਸਰ ਦਾ।
ਹੁਣ ਜਦੋਂ ਅਸੀਂ ਨਾ ਵਾਪਸੀ ਜਾਂਦੇ ਹੋਏ ਲੰਘਣਾ ਹੈਗਾ, ਅਸੀਂ ਉਹ ਬਰਫ਼ ਵਾਲੇ ਜਿਹੜੇ ਪਹਾੜ ਤੁਹਾਨੂੰ ਇੱਥੋਂ ਦਿਖ ਰਿਹਾ ਸੀ, ਉਹਨਾਂ ਵਿੱਚੋਂ ਦੀ ਉਹ ਲੰਘਣਾ ਹੈਗਾ, ਕਿਉਂਕਿ ਉਹ ਮਾਊਂਟੇਨ ਪਾਸ ਹੈ, ਜਿਵੇਂ ਆਪਣੇ ਮਨਾਲੀ ਕੋਲੇ ਆ ਨਾ, ਕਿਸੇ ਜਿਨ੍ਹਾਂ ਨੇ ਦੇਖਿਆ ਹੋਣਾ ਰੋਹਤਾਂਗ ਪਾਸ, ਬਾਰਾਲਾਚਾ ਪਾਸ, ਜਦੋਂ ਲੇਹ ਨੂੰ ਜਾਂਦੇ ਉਵੇਂ ਪਾਸ ਬਣੇ ਹੋਏ ਆ, ਤੇ ਉੱਥੇ ਹੀ ਉੱਪਰਲੇ ਪਾਸੇ ਬਾਰਡਰ ਪਊਗਾ ਤੇ ਉਹ ਤੁਹਾਨੂੰ ਦਿਖਾਵਾਂਗੇ। ਜਗ੍ਹਾ ਯਾਰ ਆਪਣੇ ਨਾਲ ਦੀ ਇਹ ਐਲਟੀਟਿਊਡ ਇਹਦਾ ਸੇਮ ਹੈ ਮਨਾਲੀ ਨਾਲ ਦਾ, ਜਿੰਨਾ ਮਨਾਲੀ ਦਾ ਮਤਲਬ ਹਾਈਟ ਆ ਉਨੀ ਇੱਥੇ ਹੈ। ਪਰ ਤੁਸੀਂ ਇੱਥੇ ਇੱਕ ਗੱਲ ਦੇਖੋ ਵੀ ਇੱਥੇ ਆਲਾ ਦੁਆਲਾ ਕਿੰਨਾ ਸਾਫ਼ ਆ। ਇਹ ਸਾਫ਼ ਤਾਂ ਹੈ ਕਿਉਂਕਿ ਲੋਕਾਂ ਨੇ ਰੱਖਿਆ ਹੋਇਆ, ਸਰਕਾਰ ਨੇ ਰਖਾਇਆ ਹੋਇਆ, ਮਤਲਬ ਲੋਕ ਕੇਅਰ ਕਰਦੇ ਆ ਨੇਚਰ ਦੀ, ਹਨਾ। ਆਲਾ ਇੱਥੇ ਮਤਲਬ ਪਲਾਸਟਿਕ ਬੈਨ ਆ, ਇੱਥੇ ਬੋਤਲਾਂ ਨਹੀਂ ਸਿੱਟ ਕੇ ਜਾਂਦੇ, ਗਲਾਸ ਨਹੀਂ ਸਿੱਟ ਕੇ ਜਾਂਦੇ। ਚੀਜ਼ਾਂ ਨੇਚਰ ਸਾਰੇ ਕਿਤੇ ਕੁਦਰਤ ਸੇਮ ਹੁੰਦੀ ਹੈ, ਪਹਾੜ ਐਵੇਂ, ਚੀਲ ਦੇ ਦਰਖਤ, ਬਰਫ਼, ਝੀਲਾਂ ਇਹ ਆਪਣੇ ਵੀ ਆ, ਤੇ ਆਪਣੇ ਤਾਂ ਭੈੜਾ ਜਿਹਾ ਲੱਗਣ ਲੱਗ ਜਾਂਦਾ ਜਦੋਂ ਆਲੇ ਦੁਆਲੇ ਥੱਲੇ ਧਰਤੀ ਤੇ ਗੰਦ ਖਿਲ ਰਿਹਾ ਹੁੰਦਾ ਹੈਗਾ। ਤੇ ਸੋ ਬਾਹਰਲੇ ਦੇਸ਼ਾਂ ਤੋਂ ਜਦੋਂ ਆਪਾਂ ਆਉਂਦੇ ਹਾਂ, ਉੱਥੇ ਦੇਖਦੇ ਹਾਂ, ਉਹਨਾਂ ਚੀਜ਼ਾਂ ਤੋਂ ਉੱਥੋਂ ਸਿੱਖਣ ਦੀ ਲੋੜ ਆ, ਹੈ ਨਾ, ਉੱਥੋਂ ਦੇਖਣ ਦੀ ਲੋੜ ਆ ਕਿ ਜਿਹੜੇ ਬਾਹਰਲੇ ਦੇਸ਼ਾਂ 'ਚ ਲੋਕ ਕਿਵੇਂ ਰਹਿੰਦੇ ਆ, ਆਪਾਂ ਵੀ ਆਪਣਾ ਆਲਾ ਦੁਆਲਾ ਸਾਫ਼ ਰੱਖ ਸਕੀਏ। ਲਓ ਜੀ, ਨਿਕਲੀਏ ਅੱਗੇ ਨੂੰ, ਸਫ਼ਰ ਕਰੀਏ ਅੱਗੇ ਹੋਰ ਕੰਟੀਨਿਊ, ਦਿਖਾਈਏ ਤੁਹਾਨੂੰ ਖੂਬਸੂਰਤੀ ਹੋਰ ਵੀ। ਤੇਲ ਇੱਥੇ ਬਈ ਖੁਦ ਨੂੰ ਭਰਨਾ ਪੈਂਦਾ ਹੈਗਾ, ਤੇਲ ਪਾਉਣ ਕੋਈ ਨਹੀਂ ਬੰਦਾ ਆਉਂਦਾ ਹੁੰਦਾ। ਤੇ ਵੈਸੇ ਇਹ ਬੰਦੇ ਹੁੰਦੇ ਆ ਉੱਪਰ, ਪਰ ਆਪ ਪਾਓ, ਆਪ ਹੀ ਇੱਥੇ ਪੇ ਕਰ ਦਿਓ। ਆਪਣੇ ਨਾ ਟੈਂਕੀ ਫੁੱਲ ਕਰਾ ਕੇ ਬੰਦੇ ਤੇਲ ਦੀ ਤੇ ਐਂ ਫੁਰਰ ਹੋ ਜਾਂਦੇ, ਭੱਜ ਜਾਂਦੇ ਆ। ਇੱਥੇ ਜਿਵੇਂ ਤੁਹਾਨੂੰ ਦੱਸਿਆ ਕੋਈ ਬੰਦਾ ਨਹੀਂ ਖੜਿਆ ਹੁੰਦਾ ਨਾ, ਤੇ ਜਦੋਂ ਤੇਲ ਤੁਸੀਂ ਪਵਾ ਲਿਆ ਉਹਨੇ ਤੁਹਾਨੂੰ ਸਲਿੱਪ ਕੱਢਣੀ ਹੈ, ਤੇ ਉਹ ਸਲਿੱਪ ਕੱਢ ਕੇ ਬੰਦਾ ਆਪਣੀ ਇਮਾਨਦਾਰੀ ਨਾਲ ਖੁਦ ਪੇ ਕਰਕੇ ਜਾਂਦਾ ਇੱਥੇ। ਇਸ ਤਰ੍ਹਾਂ ਦੇ ਆਹ ਸਟੇਸ਼ਨ ਤੇ ਬਣੇ ਹੁੰਦੇ ਆ, ਜਿਵੇਂ ਅਸੈਸਰੀਜ਼ ਆਇਲ ਆ ਗਿਆ, ਤੇ ਥੋੜ੍ਹਾ ਜਿਹਾ ਇੱਥੇ ਖਾਣ ਪੀਣ ਨੂੰ ਵੀ ਕੁਛ ਨਾ ਕੁਛ ਬਣਿਆ ਹੋਊ। ਇੱਥੇ ਬਸ ਬੰਦੇ ਨੇ ਜਾ ਕੇ ਪੇ ਕਰੇ ਆਉਣਾ ਹੈਗਾ। ਐਵੇਂ ਦਾ ਦੇਖ ਲਓ, ਇੰਨੀ ਇਮਾਨਦਾਰੀ ਵਾਲਾ ਬਾਹਰਲੇ ਦੇਸ਼ਾਂ 'ਚ ਸਿਸਟਮ ਹੈਗਾ।
ਉਹ ਲਿਖਿਆ ਡਿਊਟੀ ਫ੍ਰੀ।
ਅੱਛਾ, ਡਿਊਟੀ ਫ੍ਰੀ ਸ਼ਾਪ, ਹਾਂ ਸਾਹਮਣੇ ਲਿਖਿਆ ਡਿਊਟੀ ਫ੍ਰੀ ਸ਼ਾਪ ਹੈ ਨਾ। ਅੱਛਾ, ਪੰਪ ਤੇ ਵੀ ਡਿਊਟੀ ਫ੍ਰੀ ਚੀਜ਼ਾਂ ਮਿਲਦੀਆਂ।
ਹਾਂਜੀ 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 ਸਰ, ਇਹ ਚੀਜ਼ ਹੋਰ ਚੱਲੀਏ ਭਾਜੀ।
ਚਲਿਏ, ਚਲੋ ਚਲੋ ਭਾਜੀ, ਹੱਥ ਠਰੀ ਜਾਂਦੇ ਆ ਮੇਰੇ ਤਾਂ ਆਪ।
ਠੰਡ ਲੱਗਣ ਲੱਗ ਪਈ।
ਅੱਧੇ ਘੰਟੇ ਦੇ ਬਾਅਦ ਤੇ ਅਸੀਂ ਪਹੁੰਚ ਗਏ ਹਾਂ ਬਿਲਕੁਲ ਪਹਾੜਾਂ ਦੇ ਸਿਖਰ ਦੇ ਉੱਤੇ, ਤੇ ਥੋੜ੍ਹੀ ਥੋੜ੍ਹੀ ਬਰਫ਼ ਵੀ ਡਿੱਗ ਰਹੀ ਆ। ਦੇਖੋ ਤਾਜੀ ਬਾਈ ਹੁਣੇ ਬਰਫ਼ ਚੱਕੀ ਬੈਠੇ ਆ। ਤੇ ਬਾਈ ਮਾਰੋ, ਮੈਂ ਕਿਹਾ ਮੈਂ ਸਾਡੇ ਸਬਸਕ੍ਰਾਈਬਰਾਂ ਦੇ ਸਿਰ 'ਚ ਨਾ ਮਾਰਿਓ ਕਿਤੇ।
ਮੈਂ ਕਿਹਾ ਉਹਨੇ ਠੰਡਾ ਲੈ ਲੈ ਕੇ ਆਇਆ ਨਾ ਠੰਡਾ।
ਤੇ
ਮੈਂ ਕਿਹਾ ਆਪਣੇ ਤਾਂ ਠੰਡੇ ਪਏ ਉਹਨਾਂ ਵਿੱਚ ਪਾਉਂਦੇ ਨਾ।
ਹਾਂਜੀ, ਮੌਸਮ ਠੰਡਾ ਇੱਥੇ ਹੈ ਨਾ, ਹਵਾ ਨਹੀਂ ਚੱਲਦੀ ਪਰ ਇੱਥੇ ਵੈਸੇ ਠੰਡ ਹੈਗੀ, ਆਲੇ ਦੁਆਲੇ ਬਹੁਤ ਜ਼ਿਆਦਾ ਬਰਫ਼ ਹੈ।
ਜੀ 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 ਜੀ, ਮੌਸਮ ਠੰਡਾ ਜੀ ਇੱਥੇ। ਠੰਡ ਹੈਗਾ ਵਾ ਇੱਥੇ ਤਾਂ 4-5 ਡਿਗਰੀ ਹੈਗਾ।
ਤੇ ਹਾਂਜੀ, ਤੁਰ ਕੇ ਤੁਹਾਨੂੰ ਥੋੜ੍ਹਾ ਜਿਹਾ ਦਿਖਾਉਂਦੇ ਆ। ਆਹ ਕੀ ਲਿਖਿਆ ਹੈਗਾ?
ਇਹ ਭਾਜੀ ਲਿਖਿਆ ਵਾ ਅਟੈਂਸ਼ਨ ਦੁਕਾਨਾ, ਉੱਥੇ ਇਹਦਾ ਮਤਲਬ ਕਿ ਉੱਥੇ ਬਾਰਡਰ ਆ।
ਅਟੈਂਸ਼ਨ ਡੋਆਂਗਾ। ਹਾਂ, ਦੋਗਾਨਾ। ਅੱਛਾ,
ਹਾਂਜੀ, ਤੇ ਚੈਕਿੰਗ ਕਰ ਸਕਦੇ ਆਪਾਂ ਨੂੰ।
ਤੇ ਅੱਛਾ ਮਤਲਬ ਚੈੱਕ ਕਰ ਸਕਦੇ, ਕਾਰ ਰੋਕ ਸਕਦੇ ਆਪਣੀ।
ਹਾਂਜੀ ਹਾਂਜੀ, ਚੈੱਕ ਕਰ ਸਕਦੇ।
ਇਟਲੀ ਤੇ ਸਵਿਸ ਦਾ ਬਾਰਡਰ ਹੈ ਇਹ।
ਜੀ ਜੀ।
ਆਸਟਰੀਆ ਦਾ ਬਾਰਡਰ ਕਿਹੜੇ ਪਾਸੇ ਰਹਿ ਜਾਂਦਾ ਹੈਗਾ?
ਉਹ ਭਾਜੀ ਪਰਲੀ ਸਾਈਡ ਤੇ ਆ ਜੀ।
ਆਸਟਰੀਆ ਦਾ ਪਰਲੀ ਪਾਸੇ, ਤਿੰਨ ਬਾਰਡਰ ਲੱਗਦੇ ਆ ਹਨਾ।
ਜੀ। ਤਿੰਨ।
ਮੈਂ ਆ ਸਵਿਟਜ਼ਰਲੈਂਡ ਕਹਿ ਗਿਆ ਮੈਂ, ਸਵਿਟਜ਼ਰਲੈਂਡ ਜਾਂ ਇਟਲੀ, ਕਿਤੇ ਵੀ ਯੂਰਪ 'ਚ ਐ ਤੁਸੀਂ ਕਾਨੂੰਨ ਨਹੀਂ ਤੋੜ ਸਕਦੇ। ਜਿਵੇਂ ਅਸੀਂ ਸੜਕ ਤੇ ਤੁਰੇ ਜਾਂਦੇ ਹਾਂ ਹੁਣ, ਵੈਸੇ ਤਾਂ ਵਾਈਟ ਪੱਟੀ ਤੋਂ ਅਸੀਂ ਲਾਈਨ ਤੋਂ ਬਾਹਰ ਹਾਂ, ਪਰ ਫਿਰ ਵੀ ਪੁਲਿਸ ਵਾਲੇ <laughs> ਕਈ ਵਾਰੀ ਰੋਕ ਦਿੰਦੇ ਆ ਵੀ ਤੁਸੀਂ ਕਿੱਧਰ ਤੁਰੇ ਆਉਂਦੇ ਆ, ਹਨਾ।
ਅੰਦਰ ਹੋ ਗਏ।
ਇੱਕ ਵੈਸੇ ਹੀ ਬਾਰਡਰ ਹੈ। ਤੇ ਮੈਨੂੰ ਐ ਸੀਗਾ ਤੁਹਾਨੂੰ ਇਹ ਦਿਖਾਵਾਂ ਵੀ ਇੱਥੇ ਦੇ ਜਿਹੜੇ ਬਾਰਡਰ ਹੈ, ਨਾ ਫੌਜ ਨਾ ਪੁਲਿਸ ਨਾ ਕੁਛ ਹੋਰ, ਜਮਾਂ ਇੰਨੀ ਸ਼ਾਂਤੀ, ਪਤਾ ਵੀ ਨਹੀਂ ਲੱਗਣਾ ਵੀ ਦੂਜੇ ਦੇਸ਼ 'ਚ ਆ ਗਏ। ਇੰਨਾ ਵਧੀਆ ਸਿਸਟਮ ਹੁੰਦਾ ਯਾਰ, ਕਾਸ਼ ਇਹ ਸਿਸਟਮ ਪੂਰੀ ਦੁਨੀਆ 'ਚ ਹੋਵੇ। ਥੋੜ੍ਹੇ ਥੋੜ੍ਹੇ ਇੱਥੇ ਘਰ ਬਣੇ ਹੋਏ ਆ, ਉੱਪਰਲੇ ਪਾਸੇ ਮੈਨੂੰ ਲੱਗਦਾ ਕੋਈ ਰਹਿਣ ਸਹਿਣ ਹੈ ਨਹੀਂਗਾ। ਤੇ ਉਹ ਉੱਪਰ ਲਿਖਿਆ ਬਰੌਲੀਓ ਸ਼ਾਇਦ ਕੈਫੇ ਕੂਫੇ ਬਣੇ ਹੋਣਗੇ। ਉਹ ਤੁਹਾਨੂੰ ਸਾਹਮਣੇ ਝੰਡੇ ਲੱਗੇ ਦਿਖਦੇ ਹੋਣਗੇ, ਇੱਕ ਇਟਲੀ ਦਾ ਤੇ ਦੂਜਾ ਆਪਣਾ ਸਵਿਟਜ਼ਰਲੈਂਡ ਦਾ ਹੈਗਾ। ਤੇ ਆਹੀ ਵਿਚਾਲੇ ਚੈੱਕ ਪੋਸਟ ਹੈ ਇੱਕ, ਬਸ ਇਹ ਇੰਨਾ ਕੁ ਬਾਰਡਰ ਹੈਗਾ।
ਵੈਸੇ ਨਾ ਜ਼ਿਆਦਾਤਰ ਤੁਹਾਨੂੰ ਕਿਸੇ ਵੀ ਮਤਲਬ ਯੂਰਪ ਦੇ ਵਿੱਚ ਜਾਂ ਕਿਸੇ ਵੀ ਦੇਸ਼ 'ਚ ਜਦੋਂ ਇੱਕ ਦੂਜੇ ਤੋਂ ਦੂਜੇ ਦੇਸ਼ ਤੁਸੀਂ ਕ੍ਰਾਸ ਕਰਦੇ ਹੋ, ਚੈਕਿੰਗ ਮਿਲੂਗੀ ਨਹੀਂ। ਜੇ ਕਿਸੇ 'ਤੇ ਡਾਊਟ ਹੁੰਦਾ ਤਾਂ ਹੀ ਤੁਹਾਨੂੰ ਚੈੱਕ ਕੀਤਾ ਜਾਂਦਾ, ਤਾਂ ਹੀ ਸਪੈਸ਼ਲ ਕਾਰ ਰੋਕੀ ਜਾਂਦੀ ਹੈਗੀ। ਤੇ ਅਦਰਵਾਈਜ਼ ਜੇ ਤੁਸੀਂ ਟ੍ਰੇਨ 'ਤੇ ਹੋ ਜਾਂ ਬੱਸ 'ਤੇ ਹੋ ਤੇ ਫਿਰ ਤਾਂ ਬਿਲਕੁਲ ਵੀ ਨਹੀਂ, ਮਤਲਬ ਟ੍ਰੇਨ 'ਤੇ ਤਾਂ ਬਿਲਕੁਲ ਵੀ ਨਹੀਂ ਹੁੰਦਾ। ਟ੍ਰੇਨ 'ਚ ਤਾਂ ਅਸੀਂ ਪਹਿਲਾਂ ਵੀ ਸਫ਼ਰ ਕੀਤਾ, ਬਾਰਡਰ ਕ੍ਰਾਸ ਕਰਕੇ ਗਏ ਹਾਂ। ਤੇ ਆ ਹੁਣ ਅਸੀਂ ਮਤਲਬ ਸਵਿਟਜ਼ਰਲੈਂਡ ਵਾਲੇ ਪਾਸੇ ਤੇ ਆ ਗਏ। ਇੱਕ ਜਿਵੇਂ ਤੁਹਾਨੂੰ ਥੱਲਿਓਂ ਦੱਸਿਆ ਸੀ ਨਾ, ਪਹਾੜ ਦਾ ਇੱਕ ਪਾਸਾ ਇਟਲੀ 'ਚ ਹੈ, ਦੂਜਾ ਪਾਸਾ ਸਵਿਟਜ਼ਰਲੈਂਡ 'ਚ ਹੈਗਾ। ਤੇ ਅਸੀਂ ਖੈਰ ਸਵਿਟਜ਼ਰਲੈਂਡ ਅਜੇ ਜਾਣਾ ਤਾਂ ਨਹੀਂ, ਪਲਾਨ ਕਰ ਰਹੇ ਹਾਂ ਵੈਸੇ ਜਾਣ ਦਾ, ਤੇ ਪਰ ਅਸੀਂ ਵਾਪਸ ਇਟਲੀ ਹੋ ਜਾਣਾ ਤੇ ਤੁਹਾਨੂੰ ਦਿਖਾਉਣ ਦੇ ਲਈ ਸਾਰਾ ਇਹ ਆਏ ਸੀਗੇ। ਤੇ ਇਟਲੀ ਜਾ ਕੇ ਅਸੀਂ ਅਜੇ 2-4 ਦਿਨ ਮੈਨੂੰ ਲੱਗਦਾ ਹੋਰ ਇਟਲੀ ਚ ਲਾਉਣੇ, ਇੱਕ ਦੋ ਥਾਵਾਂ ਨਾਰਥ ਇਟਲੀ ਦੀਆਂ ਹੋਰ ਘੁੰਮਣੀਆਂ ਜੀ। ਉੱਚੇ ਪਹਾੜਾਂ ਤੋਂ ਥੱਲੇ ਉਤਰੇ ਤੇ ਹੇਠਾਂ ਕੁਛ ਇਹੋ ਜਿਹਾ ਵੀ ਇੰਨਾ ਸੋਹਣਾ ਸ਼ਹਿਰ ਹੈਗਾ, ਨਿੱਕਾ ਜਿਹਾ ਟਾਊਨ ਹੈਗਾ ਇਹ। ਦੋਨੇ ਪਾਸੇ ਬਰਫ਼ ਵਾਲੇ ਪਹਾੜ ਹੈ, ਉਹ ਸਾਹਮਣੇ ਵਾਲੇ ਪਾਸੇ ਵੀ। ਤੇ ਇੱਥੇ ਕੁਛ ਟਾਈਮ ਹੁਣ ਰੁਕਾਂਗੇ, ਕੁਛ ਖਾਵਾਂ ਪੀਵਾਂਗੇ ਤੇ ਫਿਰ ਅਸੀਂ ਜਿਹੜਾ ਆਪਣਾ ਸਫ਼ਰ ਹੈ ਉਹ ਅੱਗੇ ਵਧਾਵਾਂਗੇ। ਅੱਜ ਦੇ ਸਫ਼ਰ ਲਈ ਖਾਸ ਧੰਨਵਾਦ ਬਾਈ ਹੁਣਿਆਂ ਦਾ। ਇਹ ਇੱਥੋਂ ਦੀ ਸੈਕੰਡ ਜਨਰੇਸ਼ਨ ਹੈਗੀ। ਇਹਨਾਂ ਦੇ ਫਾਦਰ ਸਾਹਿਬ ਹੁਣੀ ਇੱਥੇ ਆਏ ਸੀਗੇ ਮਤਲਬ 1990 ਚ, 85 ਚ, ਹਨਾ। ਤੇ ਬਾਕੀ ਬਾਈ ਹੁਣਿਆਂ ਨੂੰ ਇੰਨੀਆਂ ਜਿਹੀਆਂ ਲੁਕਵੀਆਂ ਥਾਵਾਂ ਤਾਂ ਲੱਭਦੀਆਂ, ਜਿਵੇਂ ਇਹ ਸ਼ਹਿਰ 'ਚ ਸਾਨੂੰ ਲੈ ਕੇ ਗਏ ਵੀ ਤੁਹਾਡੇ ਘੁੰਮਣ ਵਾਲਾ, ਕਿਉਂਕਿ ਇਹ ਆਪ ਦਾ ਮਤਲਬ ਬਾਈਕਰ ਗਰੁੱਪ ਹੈ ਇਹਨਾਂ ਦਾ, ਪੰਜਾਬੀ ਬਾਈਕਰ ਗਰੁੱਪ ਹੈ ਜਿਹੜਾ ਕਿ ਇਹਨਾਂ ਨੇ ਬਣਾਇਆ ਸੀ, ਆਪ ਬਾਈਕ ਤੇ ਆਉਂਦੇ ਜਾਂਦੇ ਰਹਿੰਦੇ ਆ। ਤੇ ਸੋ ਸ਼ੁਕਰੀਆ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ।
ਜੀ ਕੋਈ ਚੱਕਰ ਨਹੀਂ ਜੀ, ਫੇਰ ਸਾਨੂੰ ਸੇਵਾ ਦਾ ਮੌਕਾ ਦਿਓ ਜੀ।
ਹਾਂਜੀ ਹਾਂਜੀ, ਜ਼ਰੂਰ। ਤੇ ਜਿਨ੍ਹਾਂ ਨੇ ਇੰਨੀ ਦੂਰ ਸ਼ਹਿਰ 'ਚ ਅੱਜ ਘੁਮਾਇਆ ਫਿਰਾਇਆ, ਸਾਨੂੰ ਸਾਰਾ ਦਿਖਾਇਆ। ਅੱਜ ਦਾ ਵਲੌਗ ਆਪਾਂ ਇੱਥੇ ਕਰਦੇ ਹਾਂ ਜੀ ਸਮਾਪਤ ਇਸ ਸ਼ਹਿਰ 'ਚ, ਤੇ ਕੱਲ ਨੂੰ ਫਿਰ ਮਿਲਾਂਗੇ ਤੁਹਾਨੂੰ ਨਾਰਥ ਇਟਲੀ ਤੋਂ ਤੇ ਘੁਮਾਉਂਦੇ ਰਹਾਂਗੇ ਇਟਲੀ ਦੀਆਂ ਸੋਹਣੀਆਂ ਸੋਹਣੀਆਂ ਥਾਵਾਂ। ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਮਿਲਦੇ ਹਾਂ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।